ਟੱਬਰ ਦੇ ਨਾਲ ਟਾਈਮ ਸਪੈਂਡ ਕਰਿਆ ਕਰੋ, ਟੱਬਰ ਹੀ ਬਹੁਤ ਵਧੀਆ ਹੁੰਦਾ ਹੈ। ਟੱਬਰ ਤੋਂ ਬਿਨਾਂ ਦੁਨੀਆ ਐਵੇਂ ਹੀ ਆ। ਟੱਬਰ ਦੇ ਵਿੱਚ ਬੰਦਾ ਬੈਠ ਜਾਂਦਾ, 15 ਮਿੰਟ ਬਾਅਦ ਟੱਬਰ ਲੜ ਪੈਂਦਾ।
<laughs>
ਤੁਹਾਡਾ ਜਨਮ ਦਿਨ ਉਹ ਹੁੰਦਾ ਹੈ ਕਿ ਜਦੋਂ ਪਹਿਲੀ ਵਾਰ ਤੁਹਾਡੇ ਰੋਣ ਤੇ ਤੁਹਾਡੀ ਮਾਂ ਹੱਸਦੀ ਆ।
ਹੂੰ। ਹੂੰ। ਜੀ, ਜੀ, ਬਿਲਕੁਲ।
ਉਸ ਤੋਂ ਬਾਅਦ ਜੇਕਰ ਬੱਚੇ ਦਾ ਰੋਣ ਹੋਵੇ ਤਾਂ ਮਾਂ ਦਾ ਮਰਨ ਹੋ ਜਾਂਦਾ ਹੈ।
ਹੋ ਜਾਂਦਾ। ਆਮ ਲੋਕ ਜਿਹੜਾ ਬੜਾ ਖੁਸ਼ ਬੰਦਾ ਰਹਿੰਦਾ ਸੀ, ਉਹਨੂੰ ਕਹਿੰਦੇ ਹੁੰਦੇ ਸੀ ਨਾ, ਇਹਦਾ ਤਾਂ ਹਾਸਾ ਬੁੱਲਾਂ ਤੇ ਹੀ ਰਹਿੰਦਾ ਹਨਾ। ਪਰ ਜਿੱਦਾਂ ਦੇ ਹੁਣ ਹਾਲਾਤ ਹੋਏ ਪਏ, ਪਤਾ ਬੰਦੇ ਕੀ ਕਹਿੰਦੇ, ਇਹਦਾ ਤਾਂ ਰੋਣਾ ਬੁੱਲਾਂ ਤੇ ਰਹਿੰਦਾ।
ਮਨ ਦੇ ਅੱਥਰੇ ਘੋੜੇ ਦੇ ਉੱਪਰ ਜਿਹਨੇ ਕਾਬੂ ਪਾ ਲਿਆ, ਉਹ ਦੁਨੀਆ ਨੂੰ ਜਿੱਤ ਸਕਦਾ ਹੈ, ਦੁਨੀਆ ਦੇ ਉੱਪਰ ਉਹ ਹੁਕਮਰਾਨ ਬਣ ਕੇ ਬਹਿ ਸਕਦਾ ਹੈ।
ਹੂੰ। ਜੀ। ਜੀ, ਕਿਸੇ ਵੀ ਜੀਵ ਚ ਹੋਵੇ, ਸਾਹਾਂ ਦੀ ਕੋਈ ਵੈਲਿਡਿਟੀ ਇਹੀ ਕੁਦਰਤ ਨੇ ਆਪਣੇ ਹੱਥ ਵਿੱਚ ਰੱਖਿਆ ਹੈ, ਬਾਕੀ ਸਭ ਕੁਝ ਬੰਦੇ ਨੂੰ ਦੱਸਿਆ ਹੋਇਆ ਹੈ ਨਾ, ਔਰ ਇਹਦੇ ਦੁਆਲੇ ਹੀ ਸਾਰੀ ਦੁਨੀਆ ਘੁੰਮੀ ਜਾਂਦੀ ਹੈ ਨਾ।
ਜੀ ਜੀ ਬਿਲਕੁਲ,
ਅਸੀਂ ਇਸੇ ਕਰਕੇ ਪਰੇਸ਼ਾਨ ਹੋਈ ਜਾਂਦੇ, ਇੱਕੋ ਗੱਲ ਕਰਕੇ। ਕੁਦਰਤ ਨੇ ਸਭ ਕੁਝ ਦੱਸ ਦਿੱਤਾ ਹੈ, ਪਰ ਆਹੀ ਗੱਲ ਨਹੀਂ ਦੱਸੀ।
ਹਾਂ। ਜ਼ਿੰਦਗੀ ਦੇ ਵਿੱਚ ਅਸੀਂ ਲੋਕ ਹਮੇਸ਼ਾ
ਜੀ।
ਜਾਂ ਭਵਿੱਖ ਦੇ ਵਿੱਚ ਹੁੰਦੇ ਹਾਂ ਜਾਂ ਭੂਤ ਦੇ ਵਿੱਚ ਹੁੰਦੇ ਹਾਂ।
ਜਾਂ ਭੂਤ ਦੇ ਵਿੱਚ ਹੁੰਦੇ ਆ।
ਅਸੀਂ ਕਦੇ ਵੀ ਪ੍ਰੈਜ਼ੈਂਟ ਲਈ ਪ੍ਰੈਜ਼ੈਂਟ ਨਹੀਂ ਰਹੇ।
ਹੂੰ। ਹੂੰ।
ਇਸੇ ਕਰਕੇ ਸਾਡਾ ਦਿਲ ਨਹੀਂ ਲੱਗਦਾ। ਆਲੇ ਦੁਆਲੇ ਮੇਰੇ ਕੋਲ ਕਾਰ ਹੋਣੀ ਚਾਹੀਦੀ, ਕੋਠੀ ਹੋਣੀ ਚਾਹੀਦੀ, ਐਸ਼ ਹੋਣੀ ਚਾਹੀਦੀ, ਪੈਸਾ ਹੋਣਾ ਚਾਹੀਦਾ, ਸਾਰੀਆਂ ਕੁੱਲ ਜਹਾਨ ਦੀਆਂ ਚੀਜ਼ਾਂ ਮੇਰੇ ਕੋਲ ਹੋ ਜਾਵੇ।
ਹੂੰ। ਹੂੰ।
ਕੀ ਇਕੱਠਾ ਕਰ ਲਿਆ ਸੀ? ਸੁੱਖ ਦਾ ਸਮਾਨ।
ਸੁੱਖ।
ਅਰਦਾਸ ਕਰਦਾ ਭਾਵੇਂ ਨਿੱਤ ਨਿਕਲਣ ਤੁਹਾਡੀ ਅੱਖ ਦੇ ਵਿੱਚੋਂ ਹੰਝੂ।
ਹੂੰ।
ਮੈਂ ਕਹਿ ਰਿਹਾ ਕਿ ਤੁਹਾਡੀ ਅੱਖ ਦੇ ਵਿੱਚੋਂ ਹੰਝੂ ਨਿਕਲਣ, ਪਰ ਖੁਸ਼ੀਆਂ ਦੇ ਹੋਣ।
ਹੂੰ। ਨਿਕਲਣਾ ਪਰ ਜੀ, ਜੀ।
ਤੇ ਜ਼ਿੰਦਗੀ ਦੇ ਵਿੱਚ ਜੇਕਰ ਕੋਈ ਗਲਤੀ ਹੋ ਜਾਵੇ, ਉੱਥੇ ਕੰਟਰੋਲ ਜ਼ੈਡ ਨਹੀਂ ਵੱਜਦਾ।
ਹੂੰ। ਬਿਲਕੁਲ ਨਹੀਂ ਵੱਜਦਾ, ਹਾਂਜੀ।
ਸਭ ਤੋਂ ਵੱਡੀ ਗੱਲ ਹੈ ਕਿ ਅਸੀਂ ਇਕੱਲੇ ਹੋ ਗਏ।
ਜੀ, ਬਿਲਕੁਲ।
ਇਕੱਲੇ ਅਸੀਂ ਇਸ ਤਰ੍ਹਾਂ ਹੋ ਗਏ ਕਿ ਅਸੀਂ ਟੈਕਨੋਲੋਜੀ ਦੇ ਯੁੱਗ ਦੇ ਵਿੱਚ ਅਸੀਂ ਖੁਦ ਇੱਕ ਤਕਨੀਕ ਬਣ ਗਏ।
ਹੂੰ।
ਤਕਨੀਕ ਸਾਨੂੰ ਵਰਤਣ ਲੱਗ ਪਈ ਹੈ, ਵਰਤਣਾ ਅਸੀਂ ਇਸੇ ਤਕਨੀਕ ਨੂੰ।
ਬਿਲਕੁਲ। ਜੀ, ਜੀ। ਅਸੀਂ ਲੋਕਾਂ ਨੇ ਨਾ, ਜਿੱਦਾਂ ਆਪਾਂ ਤੁਸੀਂ ਵੀ ਗੱਲ ਕਰ ਰਹੇ ਹੋ ਨਾ, ਅਸੀਂ ਮਿਲਣਾ ਜੁਲਣਾ ਘਟਾ ਦਿੱਤਾ।
ਹੂੰ
ਅਸੀਂ ਕਿਸੇ ਰਿਸ਼ਤੇਦਾਰਾਂ ਤੋਂ ਦੂਰ, ਅਸੀਂ ਆਪਣੇ ਜਿਹੜੇ ਬਹੁਤ ਕਰੀਬੀ ਦੋਸਤ ਹੁੰਦੇ ਨਾ, ਉਹਨਾਂ ਨੂੰ ਨਹੀਂ ਮਿਲਦੇ ਹੈਗੇ।
ਹੂੰ
ਕਿਹਾ ਜਾਂਦਾ ਹੈ ਕਿ ਫੇਰ ਕਰੁੰਬਲ ਫੁੱਟ ਪਈ ਝੱਖੜ ਦੇ ਝੰਬੇ ਰੁੱਖ ਤੇ, ਤੂਫਾਨ ਨੂੰ ਇਹ ਵਹਿਮ ਸੀ ਮੈਂ ਸਭ ਕੁਝ ਉਡਾ ਕੇ ਲੈ ਗਿਆ। ਕਈ ਵਾਰ ਸਾਡੀ ਜ਼ਿੰਦਗੀ ਦੇ ਵਿੱਚ ਇਹੋ ਜਿਹੇ ਤੂਫਾਨ, ਇਹੋ ਜਿਹੀਆਂ ਤਲਖੀਆਂ ਜਾਂਦੀਆਂ ਨੇ ਜਿਹੜੀਆਂ ਕਹਿੰਦੀਆਂ ਨੇ ਕਿ ਪਿੱਛੇ ਕੁਝ ਵੀ ਨਹੀਂ ਬਚਿਆ, ਪਰ ਹਰ ਸਵੇਰ ਨਵੀਂ ਚੜ੍ਹਦਾ ਸੂਰਜ ਲੈ ਕੇ ਆਉਂਦੀ ਹੈ ਔਰ ਉਹ ਚੜ੍ਹਦਾ ਸੂਰਜ ਜ਼ਿੰਦਗੀ ਦੀਆਂ ਨਵੀਆਂ ਰਾਹਾਂ ਤੇ ਸਾਨੂੰ ਲੈ ਕੇ ਜਾਂਦਾ ਹੈ। ਜੀ, ਸਵਾਗਤ ਹੈ ਪ੍ਰੋਗਰਾਮ ਸਵੇਰੇ ਸਵੇਰੇ ਦੇ ਵਿੱਚ ਤੇ ਮੈਂ ਹਾਂ ਜਸਬੀਰ ਕੌਰ ਜੱਸੀ ਤੇ ਮੇਰੇ ਨਾਲ ਚਰਨਜੀਤ ਜੋਗੀ ਜੀ। ਬਹੁਤ ਬਹੁਤ ਸਵਾਗਤ ਹੈ ਤੁਹਾਡਾ ਜੀ ਪ੍ਰੋਗਰਾਮ ਦੇ ਵਿੱਚ।
ਸ਼ੁਕਰੀਆ ਜੀ ਜੱਸੀ ਜੀ, ਤੁਹਾਡਾ ਵੀ ਸਵਾਗਤ।
ਮਿਹਰਬਾਨੀ ਜੀ। ਜੋਗੀ ਜੀ, ਕਈ ਵਾਰ ਸਾਡੀ ਜ਼ਿੰਦਗੀ ਦੇ ਵਿੱਚ ਨਾ ਇਹੋ ਜਿਹੇ ਹਾਲਾਤ ਜਾਂ ਇਹੋ ਜਿਹੀਆਂ ਘਟਨਾਵਾਂ ਘਟ ਜਾਂਦੀਆਂ ਨੇ ਕਿ ਬੰਦੇ ਦਾ ਨਾ ਮਨ ਲੱਗਣੋਂ ਹਟ ਜਾਂਦਾ ਹੈ ਨਾ।
ਹੂੰ
ਬੰਦੇ ਨੂੰ ਲੱਗਦਾ ਕਿ ਜ਼ਿੰਦਗੀ ਵਿੱਚ ਸ਼ਾਇਦ ਕੁਝ ਬਚਿਆ ਹੀ ਨਹੀਂ, ਪਰ ਅਸਲ ਵਿੱਚ ਤਾਂ ਹੁੰਦਾ ਨਹੀਂ।
ਜੀ।
ਫਿਰ ਮੈਂ ਤੁਹਾਨੂੰ ਹੀ ਪੁੱਛ ਲੈਂਦੀ ਹਾਂ ਕਿ ਜੇ ਬੰਦੇ ਨੂੰ ਸੱਚੀ ਲੱਗੇ ਕਿ ਉਹਦਾ ਮਨ ਨਹੀਂ ਲੱਗੇ, ਫਿਰ ਬੰਦਾ ਕੀ ਕਰੇ?
ਆ ਦੇਖ ਲਓ, ਮੈਂ ਤਾਂ ਮੋਟੀਵੇਸ਼ਨਲ ਸਪੀਕਰ ਹਾਂ।
<laughs> ਬਣ ਜਾਓ, ਚੰਗੀ ਗੱਲ ਹੈ। <laughs>
ਦੇਖੋ, ਮਨ ਜਿਹੜਾ ਹੈ ਸਾਡਾ, ਬੜਾ ਚੰਚਲ ਹੈ ਮਨ।
ਜੀ। ਹੂੰ। ਜੀ।
ਮਨ ਪਲਾਂ ਦੇ ਵਿੱਚ ਕਦੇ ਕਿਤੇ ਹੁੰਦਾ, ਕਦੇ ਕਿਤੇ ਹੁੰਦਾ, ਇਸ ਦੇ ਵਿੱਚ ਟਿਕਾ ਨਹੀਂ ਹੁੰਦਾ।
ਹੂੰ।
ਮਨ ਦੀ ਉਡਾਰੀ ਐਸੀ ਹੈ ਕਿ ਬਿਨ ਖੰਭਾਂ ਤੋਂ ਇਹ ਸੱਤ ਸਮੁੰਦਰੋਂ ਪਾਰ ਵੀ ਚਲਿਆ ਜਾਂਦਾ।
ਜੀ।
ਮਨ ਕਦੇ ਕਿਸੇ ਦੇ ਕੋਲ ਬੈਠਾ ਹੁੰਦਾ, ਕਦੇ ਕੋਲ ਹੋ ਕੇ ਵੀ ਬਹੁਤ ਦੂਰ ਹੁੰਦਾ।
ਹੂੰ।
ਇਹ ਮਨ ਦੀ ਭਟਕਣਾ ਸਾਰੀ।
ਹੂੰ।
ਮਨ ਸਾਡਾ ਕਈ ਵਾਰ ਲੱਗਦਾ ਨਹੀਂ, ਲੱਗਦਾ ਇਸ ਕਰਕੇ ਨਹੀਂ ਕਿਉਂਕਿ ਇਹਦੇ ਵਿੱਚ ਟਿਕਾ ਹੈ ਨਹੀਂ, ਚੰਚਲਤਾ ਜ਼ਿਆਦਾ ਹੈ।
ਹੂੰ। ਹੂੰ।
ਹੁਣ ਤੁਸੀਂ ਕਹਿੰਦੇ ਵੀ ਬਹੁਤ ਸਾਰੀਆਂ ਜ਼ਿੰਦਗੀ ਦੇ ਵਿੱਚ ਸਾਡੇ ਨਾਲ ਘਟਨਾਵਾਂ ਐਸੀਆਂ ਵਾਪਰਦੀਆਂ। ਦੇਖੋ, ਸੁੱਖ ਵੀ ਹੈ ਜ਼ਿੰਦਗੀ, ਦੁੱਖ ਵੀ ਹੈ ਜ਼ਿੰਦਗੀ, ਛਾਂ ਵੀ ਹੈ ਜ਼ਿੰਦਗੀ, ਧੁੱਪ ਵੀ ਹੈ ਜ਼ਿੰਦਗੀ, ਬੁੱਲੀਆਂ ਦਾ ਹਾਸਾ ਤੇ ਅੱਖੀਆਂ ਦਾ ਪਾਣੀ ਹੈ ਜ਼ਿੰਦਗੀ ਦੀ ਯਾਰਾ, ਬਸ ਇਹੀ ਕਹਾਣੀ ਹੈ।
ਜੀ। ਜੀ। ਬਿਲਕੁਲ।
ਇਸ ਜ਼ਿੰਦਗੀ ਦੇ ਵਿੱਚ ਮਨ ਕਦੇ ਖੁਸ਼ ਹੁੰਦਾ ਹੈ, ਕਦੇ ਉਦਾਸ ਹੁੰਦਾ ਹੈ, ਕਦੇ ਗਮਗੀਨ ਹੁੰਦਾ ਹੈ, ਕਦੇ ਅੰਦਰੋਂ ਅੰਦਰੀ ਆਪਣੇ ਆਪ ਮੁਸਕਰਾਉਂਦਾ ਹੈ, ਕਦੇ ਬਹੁਤ ਸਾਰੀਆਂ ਘਾੜਤਾਂ ਘੜਦਾ ਹੈ, ਕਦੇ ਬਹੁਤ ਸਾਰੇ ਲੋਕਾਂ ਨੂੰ ਇਨਾਮ ਦਿੰਦਾ ਹੈ, ਬਹੁਤ ਸਾਰੇ ਲੋਕਾਂ ਨੂੰ ਸਜ਼ਾ ਵੀ ਦਿੰਦਾ ਹੈ, ਬਹੁਤ ਸਾਰੇ ਲੋਕਾਂ ਦੇ ਉੱਪਰ ਹੁਕਮਰਾਨ ਹੋਣਾ ਚਾਹੁੰਦਾ ਹੈ, ਕਦੇ ਕਦੇ ਕਿਸੇ ਦਾ ਗੁਲਾਮ ਵੀ ਹੋਣਾ ਚਾਹੁੰਦਾ ਹੈ।
ਹੂੰ। ਹੂੰ। ਜੀ। ਹੂੰ। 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 ਹਾਂ, ਬਿਲਕੁਲ। ਮੈਨੂੰ ਲੱਗਦਾ ਨਾ ਇੱਕ ਗੁਰਬਾਣੀ ਵਿੱਚ ਬੋਲਿਆ ਜਾਂਦਾ ਨਾ, ਮਨ ਜੀਤੇ ਜਗ ਜੀਤ। ਮੈਨੂੰ ਲੱਗਦਾ ਸਾਰਾ ਸਾਰ ਅਰਥ ਇਹਦੇ ਵਿੱਚ ਹੀ ਹੈ ਨਾ।
ਹਾਂ ਬਿਲਕੁਲ,
ਮੈਨੂੰ ਲੱਗਦਾ ਤੁਹਾਨੂੰ ਪੁੱਛਣ ਤੋਂ ਪਹਿਲਾਂ ਮੈਨੂੰ ਇਹ ਗੱਲ ਬੋਲ ਦੇਣੀ ਚਾਹੀਦੀ ਸੀ।
ਇਹ ਗੱਲ ਤੁਹਾਡੀ ਲੱਖ ਲੱਖ ਰੁਪਏ ਤੋਂ ਵੀ ਉੱਪਰ ਦੀ ਗੱਲ ਹੈ।
<laughs> ਜੀ।
ਜੇਕਰ ਤੁਸੀਂ ਮੈਨੂੰ ਪੁੱਛਣ ਤੋਂ ਪਹਿਲਾਂ, ਜੇਕਰ ਤੁਸੀਂ ਮੇਰੇ ਵਰਗੇ ਕਿਸੇ ਵੀ ਹੋਰ ਬੰਦੇ ਨੂੰ ਪੁੱਛਣ ਤੋਂ ਪਹਿਲਾਂ ਤੁਸੀਂ ਇਹੀ ਗੱਲ ਸਾਹਿਬ ਸੱਚੇ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੂੰ ਤੁਸੀਂ ਪੁੱਛ ਲੈਂਦੇ ਤਾਂ ਤੁਸੀਂ ਇਹ ਸਵਾਲ ਹੀ ਨਾ ਕਰਦੇ।
ਹੂੰ। ਜੀ। ਹੂੰ। ਜੀ। ਹੂੰ। ਮੈਨੂੰ ਲੱਗਦਾ ਪ੍ਰੋਗਰਾਮ ਕਰਨ ਦੀ ਲੋੜ ਹੀ ਨਹੀਂ ਸੀ ਪੈਣੀ ਇਹ।
ਨਹੀਂ ਪੈਣੀ ਸੀਗੀ, ਨਹੀਂ ਪੈਣੀ ਸੀਗੀ।
<laughs> ਹਾਂ।
ਸਾਨੂੰ ਅਸਲ ਵਿੱਚ ਅਸੀਂ ਆਪਣੇ ਗੁਰੂ ਤੋਂ ਦੂਰ ਹੋ ਗਏ।
ਹੂੰ।
ਸਾਡੇ ਜਿਹੜੇ ਧਾਰਮਿਕ ਗ੍ਰੰਥ ਨੇ ਜਿੰਨੇ ਵੀ ਹੈਗੇ, ਉਹ ਸਾਨੂੰ ਮਨ ਦੇ ਉੱਪਰ ਕੰਟਰੋਲ ਕਰਨਾ ਹੀ ਤਾਂ ਸਿਖਾਉਂਦੇ ਆ।
ਹੂੰ। ਜੀ। ਹਾਂਜੀ, ਬਿਲਕੁਲ।
ਅਸੀਂ ਜੇਕਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਇੱਕ ਇਹ ਮਹਾਨ ਪਵਿੱਤਰ ਫਰਮਾਨ ਹੈ ਕਿ ਮਨ ਜੀਤੇ ਜਗ ਜੀਤ।
ਹੂੰ। ਜਗਜੀਤ ਜੀ।
ਜੇਕਰ ਅਸੀਂ ਮਨ ਜਿੱਤ ਲਿਆ, ਜੇਕਰ ਅਸੀਂ ਮਨ ਤੇ ਕਾਬੂ ਪਾ ਲਿਆ, ਫਿਰ ਤਾਂ ਸਾਰੀਆਂ ਗੱਲਾਂ ਹੀ ਖਤਮ ਹੋ ਜਾਂਦੀਆਂ।
ਹੂੰ। ਹੂੰ। ਬਿਲਕੁਲ, ਬਿਲਕੁਲ, ਹਾਂਜੀ।
ਫਿਰ ਤਾਂ ਸਾਡਾ ਇਹ ਮਤਲਬ ਨਹੀਂ ਰਹਿ ਜਾਂਦਾ ਵੀ ਮਨ ਲੱਗਦਾ ਨਹੀਂ ਜਾਂ ਕਿੱਦਾਂ ਨਹੀਂ, ਕਿਉਂਕਿ ਮਨ ਦੇ ਉੱਪਰ ਹੀ ਤਾਂ ਕਾਬੂ ਪਾਉਣਾ।
ਹੂੰ। ਹਾਂ। ਬਿਲਕੁਲ।
ਮਨ ਦੇ ਅੱਥਰੇ ਘੋੜੇ ਦੇ ਉੱਪਰ ਜਿਹਨੇ ਕਾਬੂ ਪਾ ਲਿਆ, ਉਹ ਦੁਨੀਆ ਨੂੰ ਜਿੱਤ ਸਕਦਾ, ਦੁਨੀਆ ਦੇ ਉੱਪਰ ਉਹ ਹੁਕਮਰਾਨ ਬਣ ਕੇ ਬਹਿ ਸਕਦਾ ਹੈ।
ਹੂੰ। ਜੀ। ਜੀ। ਅੱਛਾ ਜੋਗੀ ਜੀ, ਆਪਾਂ ਨਾ ਜ਼ਿੰਦਗੀ ਵਿੱਚ ਆਪਾਂ ਇਕੱਲੇ ਰਹਿ ਨਹੀਂ ਸਕਦੇ ਹੈ ਨਾ, ਆਪਣਾ ਆਲਾ ਦੁਆਲੇ ਵਿੱਚ ਬਹੁਤ ਸਾਰੇ ਦੋਸਤ ਮਿੱਤਰ ਲੋਕ, ਪਰਿਵਾਰਕ ਮੈਂਬਰ ਬਹੁਤ ਸਾਰੇ ਹੁੰਦੇ ਨੇ ਨਾ।
ਜੀ।
ਮੈਨੂੰ ਲੱਗਦਾ ਕਿ ਜਦੋਂ ਦੂਸਰਿਆਂ ਦੇ ਕਹਿਣ ਦਾ ਵੀ ਅਸਰ ਹੁੰਦਾ ਹੈ ਆਪਣੇ ਮਨ ਦੇ ਉੱਪਰ, ਜਿਵੇਂ ਕਿਸੇ ਦੇ ਨਾ ਕੋਈ ਗੱਲ ਛੋਟੀ ਜਿਹੀ ਭਾਵੇਂ ਘਟਨਾ ਬੀਤ ਗਈ ਹੈ ਨਾ, ਉਹਨਾਂ ਦੇ ਉਹ ਘਟਨਾ ਨੂੰ ਬਿਆਨ ਕਰਨ ਦਾ ਤਰੀਕਾ ਇੰਨਾ ਭਿਆਨਕ ਹੁੰਦਾ, ਇੱਦਾਂ ਲੱਗਦਾ ਹੁੰਦਾ ਭਾਵੇਂ ਨਾ ਸਾਈਕਲ ਦੇ ਵਿੱਚੋਂ ਕਹਿ ਲਓ ਟਾਇਰ 'ਚੋਂ ਹਵਾ ਨਿਕਲੀ ਹੋਵੇ ਤਾਂ ਲੱਗੂਗਾ ਇੱਦਾਂ ਵੀ ਖਰਾ ਗੱਡੀ ਪਲਟ ਗਈ। ਕਈਆਂ ਦੇ ਗੱਲਾਂ ਕਰਨ ਦਾ ਤਰੀਕਾ ਇਹੋ ਜਿਹਾ ਹੁੰਦਾ। ਕਈ ਕਈ ਲੋਕਾਂ ਦਾ ਐਵੇਂ ਹੁੰਦਾ ਕਿ ਘਟਨਾ ਕਿੱਡੀ ਵੱਡੀ ਵੀ ਹੋਵੇ ਪਰ ਉਹਨੂੰ ਬਿਲਕੁਲ ਛੋਟੀ ਜਿਹੀ ਕਰਕੇ ਦੱਸਣਗੇ ਤਾਂ ਲੱਗਦਾ ਹੀ ਨਹੀਂ ਮਤਲਬ ਕੁਝ ਭਿਆਨਕ ਹੋਇਆ, ਕੁਝ ਦੁਰਘਟਨਾ ਵਾਪਰੀ ਜਾਂ ਕੁਝ ਬੁਰਾ ਹੋਇਆ। ਮੈਨੂੰ ਲੱਗਦਾ ਕਿ ਸ਼ਬਦ ਜਿਹੜੇ ਹੁੰਦੇ ਨਾ, ਇਹ ਵੀ ਇੱਕ ਬਾਣ ਹੁੰਦੇ ਆ ਜਿਹੜੇ ਆਪਣੇ ਤੇ ਤਾਂ ਅਸਰ ਕਰਦੇ ਹੀ ਕਰਦੇ, ਦੂਸਰਿਆਂ ਤੇ ਵੀ ਅਸਰ ਕਰਦੇ ਆ।
ਸ਼ਬਦ ਦੀ ਜੇਕਰ ਤੁਸੀਂ ਗੱਲ ਕੀਤੀ ਹੈ,
ਹੂੰ।
ਸ਼ਬਦ ਬਾਣ ਵੀ ਹੁੰਦੇ ਨੇ, ਸ਼ਬਦ ਜ਼ਖਮ ਵੀ ਲਾਉਂਦੇ ਨੇ, ਫੱਟ ਵੀ ਲਾਉਂਦੇ ਨੇ, ਸ਼ਬਦ ਮਲਮਾ ਵੀ ਲਗਾਉਂਦੇ ਨੇ।
ਜੀ ਜੀ। ਹੂੰ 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 ਹੂੰ।
ਸ਼ਬਦ ਤੁਹਾਨੂੰ ਇੱਕ ਥਾਂ ਤੋਂ ਫੜ ਕੇ ਦੂਸਰੇ ਥਾਂ ਤੇ ਲਿਜਾ ਵੀ ਸਕਦੇ ਨੇ, ਸ਼ਬਦ ਤੁਹਾਨੂੰ ਗਰਕ ਵੀ ਕਰ ਸਕਦੇ ਨੇ।
ਜੀ। ਹੂੰ।
ਸ਼ਬਦ ਜਦੋਂ ਤੁਹਾਡੀ ਜ਼ੁਬਾਨ ਦੇ ਵਿੱਚੋਂ ਨਿਕਲਦੇ ਨੇ, ਉਹ ਕਮਾਨ ਦੇ ਵਿੱਚੋਂ ਨਿਕਲੇ ਤੀਰ ਵਰਗੇ ਹੁੰਦੇ ਨੇ।
ਬਿਲਕੁਲ।
ਉਹ ਆਪਣਾ ਨਿਸ਼ਾਨਾ ਵਿੰਨ ਵੀ ਸਕਦੇ ਨੇ, ਉਹ ਕਿਸੇ ਦੇ ਕਲੇਜੇ ਦੇ ਵਿੱਚ ਧੱਸ ਵੀ ਸਕਦੇ ਨੇ।
ਹੂੰ
ਤੇ ਜੇਕਰ ਅਸੀਂ ਸ਼ਬਦਾਂ ਦੀ ਚੋਣ ਸਹੀ ਕਰ ਲਈਏ ਤਾਂ ਫਿਰ ਦੂਸਰੇ ਦਾ ਮਨ ਨਹੀਂ ਖਰਾਬ ਹੁੰਦਾ।
ਹੂੰ ਹੂੰ।
ਜੈਸੇ ਇੱਕ ਬੰਦਾ ਕੋਈ ਮਰੀਜ਼ ਹੈ, ਹਸਪਤਾਲ ਦੇ ਵਿੱਚ ਪਿਆ, ਉਹਨੂੰ ਕੋਈ ਦੂਸਰਾ ਬੰਦਾ ਦੇਖਣ ਚੱਲ ਜਾਂਦਾ ਹੈ।
ਜੀ। ਹੂੰ
ਮੰਨ ਲਓ ਅਸੀਂ ਕੋਈ ਪਿੰਡ ਦੀ ਕੋਈ ਐਸੀ ਵਿਚਾਰੀ ਬੀਬੀ ਹੈ ਵੀ ਜਿਹੜੀ ਘੱਟ ਪੜ੍ਹੀ ਲਿਖੀ ਹੈ, ਉਹਨੂੰ ਬਹੁਤੀ ਆਲੇ ਦੁਆਲੇ ਦੀ ਨਹੀਂ ਹੈਗੀ, ਉਹ ਜਾਂਦਿਆਂ ਸਾਰ ਰੋਣ ਲੱਗ ਪੈਂਦੀ ਹੈ ਦੇਖ ਕੇ।
ਹੂੰ ਹੂੰ ਹੂੰ।
ਉਹ ਆਪ ਵੀ ਦੁਖੀ ਹੁੰਦੀ ਹੈ, ਮਰੀਜ਼ ਨੂੰ ਵੀ ਦੁਖੀ ਕਰਦੀ ਹੈ, ਆਲੇ ਦੁਆਲੇ ਦਾ ਮਾਹੌਲ ਵੀ ਜਿਹੜਾ ਗਮਗੀਨ ਜਿਹਾ ਕਰ ਜਾਂਦੀ ਹੈ।
ਜਨ ਦੁਖੀ ਕਰਦੀ ਹੈ। ਹੂੰ ਹੂੰ
ਫਿਰ ਉਹ ਸਟੋਰੀਆਂ ਸੁਣਾਉਂਦੀ ਹੈ, ਸਾਡੇ ਤਾਂ ਫਲਾਣੇ ਕੁੜੀ ਨੂੰ ਇਹ ਹੋਇਆ ਸੀ, ਉਹ ਤਾਂ ਵਿਚਾਰੀ ਬੀਤ ਗਈ ਸੀ, ਫਲਾਣੇ ਦਾ ਬੰਦਾ ਜਿਹੜਾ ਸੀ ਉਹਨੂੰ ਇੱਦਾਂ ਕੰਮ ਹੋਇਆ ਸੀ, ਉਹ ਤਾਂ 4 ਸਾਲ ਨਹੀਂ ਉਹਨੇ ਕੱਟੇ, ਉਹ ਤਾਂ ਇੱਦਾਂ ਹੋ ਗਿਆ, ਤੂੰ ਤਾਂ ਹੁਣ ਬਚਦਾ ਨਹੀਂ।
ਹੂੰ। <laughs> ਹਾਂਜੀ। ਹਾਂ। ਜੀ। ਹੂੰ ਹੂੰ ਹੂੰ
ਇਹ ਜਿਹੜੀਆਂ ਗੱਲਾਂ ਨੇ ਇਹ ਬੰਦੇ ਨੂੰ ਮਾਰਦੀਆਂ ਨੇ।
ਹੂੰ ਹੂੰ।
ਠੀਕ, ਦਿਲ ਉਚਾਟ ਹੋ ਜਾਂਦਾ ਹੈ, ਬੰਦਾ ਕਾਹਲੀ ਕਾਹਲੀ ਫਿਰ ਪੌੜੀਆਂ ਚੜ੍ਹਨ ਦੀ ਬਜਾਏ ਉਤਰਨ ਲੱਗ ਪੈਂਦਾ।
ਹਾਂਜੀ। ਉਤਰਨ ਲੱਗ ਪੈਂਦਾ। ਹੂੰ
ਇੱਕ ਬੰਦਾ ਐਸਾ ਵੀ ਆਉਂਦਾ ਜਿਹੜਾ ਉਹ ਆਉਂਦਾ ਤੇ ਉਹ ਦੇਖਦਾ, ਉਹਨੂੰ ਕਹਿੰਦਾ ਯਾਰ ਤੂੰ ਮੰਜੇ ਤੇ ਲੰਮਾ ਪਿਆ, ਤੈਨੂੰ ਕੀ ਹੋ ਗਿਆ?
ਹੂੰ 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 ਹੂੰ
ਕੁਛ ਨਹੀਂ ਹੁੰਦਾ ਯਾਰ, ਉੱਠ, ਜ਼ਿੰਦਗੀ ਹਲੇ ਹੋਰ ਬਹੁਤ ਪਈ ਆ।
ਹੂੰ
ਫਿਰ ਕੀ ਹੋਇਆ? ਉਹਦੇ ਯਾਰ ਡਾਕਟਰ ਨੇ 6 ਮਹੀਨੇ ਦੱਸਿਆ।
ਹੂੰ
ਉਹ ਤਾਂ ਥੋੜ੍ਹੇ ਆ ਯਾਰ 6 ਮਹੀਨੇ, ਤੈਨੂੰ 6 ਮਹੀਨੇ ਡਾਕਟਰ ਨੇ ਕਹਿ ਤਾ।
ਹੂੰ ਹੂੰ।
ਉਹ ਮੂਰਖਾ, ਇੱਥੇ ਤਾਂ ਪਲ ਦਾ ਭਰੋਸਾ ਹੈ ਨਹੀਂਗਾ, ਇੱਥੇ ਤਾਂ ਅਗਲੇ ਸਾਹ ਦਾ ਨਹੀਂ ਪਤਾ।
ਹਾਂਜੀ, ਹਾਂ। ਹਾਂ।
ਜੇ ਤੈਨੂੰ 6 ਮਹੀਨੇ ਕਹਿ ਤਾ ਤਾਂ ਫਿਰ ਜੀ ਕੇ ਦਿਖਾ ਯਾਰ
ਹੂੰ। ਨਾ, ਮਤਲਬ ਉਹ ਸਾਹਾਂ ਦੀ ਕੋਈ ਵੈਲਿਡਿਟੀ ਨਹੀਂ ਨਾ, ਹਰ ਕਿਸੇ ਚੀਜ਼ ਦੀ ਵੈਲਿਡਿਟੀ ਹੈ, ਬਸ ਇੱਕ ਬੰਦਾ ਹੀ ਹੈ ਜਿਹਦੇ ਸਾਹਾਂ ਦੀ ਕੋਈ ਵੈਲਿਡਿਟੀ ਨਹੀਂ ਹੈ ਨਾ।
ਨਾ। ਹਾਂ ਹਾਂ ਜੀ
ਸਾਹਾਂ ਦੀ ਮਤਲਬ ਕਿਸੇ ਵੀ ਜੀਵ ਚ ਹੋਵੇ, ਸਾਹਾਂ ਦੀ ਕੋਈ ਵੈਲਿਡਿਟੀ, ਇਹੀ ਕੁਦਰਤ ਨੇ ਆਪਣੇ ਹੱਥ ਵਿੱਚ ਰੱਖਿਆ ਹੈ, ਬਾਕੀ ਸਭ ਕੁਝ ਬੰਦੇ ਨੂੰ ਦੱਸਿਆ ਹੋਇਆ ਹੈ ਨਾ, ਔਰ ਇਹਦੇ ਦੁਆਲੇ ਹੀ ਸਾਰੀ ਦੁਨੀਆ ਘੁੰਮੀ ਜਾਂਦੀ ਹੈ ਨਾ।
ਜੀ
ਅਸੀਂ ਇਸੇ ਕਰਕੇ ਪਰੇਸ਼ਾਨ ਹੋਈ ਜਾਂਦੇ, ਇੱਕੋ ਗੱਲ ਕਰਕੇ।
ਬਿਲਕੁਲ,
ਕੁਦਰਤ ਨੇ ਸਭ ਕੁਝ ਦੱਸ ਦਿੱਤਾ ਹੈ, ਪਰ ਆਹੀ ਗੱਲ ਨਹੀਂ ਦੱਸੀ।
ਹਾਂ ਹੂੰ
ਕਈ ਵਾਰ ਇਦਾਂ ਲੱਗਦਾ ਹੁੰਦਾ ਕਿ ਜ਼ਿੰਦਗੀ ਵਿੱਚ ਨਾ ਤਾਜ਼ਗੀ ਹੋਣੀ ਵੀ ਜ਼ਰੂਰੀ ਆ।
ਹੂੰ
ਜਦੋਂ ਜ਼ਿੰਦਗੀ ਵਿੱਚ ਸੱਜਰਾਪਨ ਨਹੀਂ ਆਉਂਦਾ ਨਾ, ਬਿਹਾਪਨ ਹੋ ਜਾਂਦਾ, ਤੇ ਮੈਨੂੰ ਲੱਗਦਾ ਹੁੰਦਾ ਕਿ ਇਹ ਵੀ ਇੱਕ ਨੈਗੇਟਿਵਿਟੀ ਦਾ ਕਾਰਨ ਬਣ ਜਾਂਦਾ, ਮਨ ਨਾ ਲੱਗਣ ਦਾ ਕਾਰਨ ਬਣਦਾ। ਉਹ ਕਿਸੇ ਵੀ ਤਰ੍ਹਾਂ ਦੀ ਤਾਜ਼ਗੀ ਹੋ ਸਕਦੀ ਆ।
ਜੀ
ਜਿਵੇਂ ਆਪਾਂ ਦੇਖੀਏ ਨਾ, ਆਪਣੇ ਆਮ ਘਰਾਂ ਦੇ ਵਿੱਚ ਤਕਰੀਬਨ 50 ਕੁ ਸਾਲ ਦੀ ਉਮਰ ਤੋਂ ਬਾਅਦ ਖਾਸ ਤੌਰ ਤੇ ਲੇਡੀਜ਼ ਨਾ, ਉਹਨਾਂ ਨੂੰ ਲੱਗਦਾ ਹੁੰਦਾ ਕਿ ਹੁਣ ਕੋਈ ਨਵਾਂ ਸੁਪਨਾ ਸਜਾਉਣ ਦੀ ਜ਼ਰੂਰਤ ਨਹੀਂ, ਕੋਈ ਰੰਗੀਨ ਕੱਪੜੇ ਪਾਉਣ ਦੀ ਲੋੜ ਨਹੀਂ, ਉਹੀ ਦੋ ਚਾਰ ਸੂਟਾਂ ਦੇ ਨਾਲ ਉਹਨਾਂ ਕੱਪੜਿਆਂ ਨਾਲ ਹੀ ਜ਼ਿੰਦਗੀ ਕੱਢੀ ਜਾਣੀ ਹੈ ਨਾ।
ਜੀ ਹੂੰ ਹੂੰ
ਜਦੋਂ ਮੈਨੂੰ ਲੱਗਦਾ ਹੁੰਦਾ ਘਰਾਂ ਦੇ ਵਿੱਚ ਨਾ ਨਿੱਕਾ ਜਿਹਾ ਬਦਲਾਵ ਕਰਨ ਦੇ ਨਾਲ ਬਹੁਤ ਕੁਝ ਨਵਾਂ ਲੱਗਣ ਲੱਗ ਜਾਂਦਾ। ਮਸਲਨ ਆਪਾਂ ਘਰ ਦੀ ਬੈੱਡ ਦੀ ਚਾਦਰ ਵੀ ਬਦਲਦੀ ਹੈ ਨਾ, ਤੇ ਥੋੜਾ ਥੋੜਾ ਕਮਰਾ ਨਵਾਂ ਨਵਾਂ ਲੱਗਣ ਲੱਗ ਜਾਂਦਾ ਹੁੰਦਾ, ਤਾਜ਼ਗੀ ਆਉਣ ਲੱਗ ਜਾਂਦੀ ਹੁੰਦੀ, ਔਰ ਲੱਗਦਾ ਕਿ ਇਹ ਤਾਜ਼ਗੀ ਹੀ ਜ਼ਿੰਦਗੀ ਨੂੰ ਅੱਗੇ ਲੈ ਕੇ ਜਾਂਦੀ ਹੈ।
ਹੂੰ ਜੀ ਜੀ।
ਜਿਹੜਾ ਅਸੀਂ ਗੱਲ ਕਰਦੇ ਹਾਂ ਕਿ ਮਨ ਨਹੀਂ ਲੱਗਦਾ, ਤੇ ਮੈਨੂੰ ਲੱਗਦਾ ਕੋਈ ਤਾਜ਼ਗੀ ਮਨ ਲਗਾਊਗੀ।
ਦੇਖੋ ਗੱਲ ਇਹ ਹੈ, ਇੱਥੇ ਤੁਸੀਂ ਦੇਖਦੇ ਹੋਣੇ, ਤੁਹਾਡੇ ਹੱਥ ਦੇ ਵਿੱਚ ਫੋਨ ਹੁੰਦਾ ਹੈ।
ਹਾਂਜੀ।
ਬਹੁਤ ਸਾਰੀਆਂ ਲੋਕਾਂ ਦੀਆਂ ਬੀਬੀਆਂ ਨੱਚਦੀਆਂ ਹੁੰਦੀਆਂ ਫੋਨਾਂ ਦੇ ਉੱਪਰ। ਮੈਂ ਵੀ ਦੇਖਦਾ, ਲੱਕ ਹਿਲਦੇ ਕਿਹਨੂੰ ਨਹੀਂ ਚੰਗੇ ਲੱਗਦੇ।
<laughs> ਹਾਂਜੀ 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 ਜੀ।
ਇਹ ਲੋਕ ਜਦ ਦਿਖਾਉਂਦੇ ਆ ਤਾਂ ਫਿਰ ਅਸੀਂ ਵੀ ਪੈਸੇ ਖਰਚੇ, ਅਸੀਂ ਵੀ ਨੈੱਟ ਪਵਾਇਆ ਹੋਇਆ, ਅਸੀਂ ਵੀ ਪੈਕੇਜ ਲਏ ਹੋਏ ਆ, ਵਰਤੋਂ ਕਰ।
ਹੂੰ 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 ਹੂੰ। <laughs> ਵਰਤੋਂ ਕਰਦੇ ਨੇ, ਪੂਰੇ ਫਾਇਦਾ ਲੈਂਦੇ ਉਸ ਚੀਜ਼ ਦਾ।
ਮੈਨੂੰ ਇੱਕ ਇੱਥੇ ਬੀਬੀ ਦਿਖਾਈ ਦਿੰਦੀ ਆ
<laughs> ਜੀ।
ਨੱਚਦੀ ਹੋਈ,
ਜੀ।
ਉਹ ਵੱਖਰੇ ਵੱਖਰੇ ਗਾਣਿਆਂ ਦੇ ਉੱਪਰ ਉਹ ਡਾਂਸ ਕਰਦੀ ਆ।
ਹੂੰ
ਇੱਕ ਗੀਤ ਆਇਆ ਸੀ, ਹੋ ਸਕਦਾ ਸੀ ਕਿ ਉਹ ਗੀਤ ਉੱਦਾਂ ਨਾ ਹਿੱਟ ਹੁੰਦਾ, ਕਿਉਂਕਿ ਉਹ ਮੇਰੀ ਸਾਥਣ ਦੋਸਤ ਦਾ ਗਾਣਾ ਆ, ਉਹ ਮੈਂ ਤਾਂ ਚਾਹੁੰਦਾ ਕਿ ਉਹ ਹਿੱਟ ਹੋਣਾ ਹੀ ਹੋਣਾ ਸੀਗਾ, ਠੀਕ ਆ।
ਹੂੰ ਹੂੰ। ਜੀ।
ਉਹ ਗਾਣਾ ਸਿਮਰ ਕੌਰ ਨੇ ਕੁੜੀ ਨੇ ਗਾਇਆ, ਕੋਕਾ ਦੇ ਕੇ ਦਿਲ ਮੰਗਦਾ ਟੁੱਟ ਪੈਣਾ ਵਾਲਾ ਹੀ ਸ਼ੈਤਾਨ, ਇੱਦਾਂ ਦਾ ਕੁਛ ਗਾਣਾ।
ਹੂੰ। ਜੀ ਜੀ। ਹਾਂਜੀ ਹਾਂਜੀ।
ਉਸ 'ਤੇ ਇੱਕ ਬੀਬੀ ਅੱਧਖੜ ਜਿਹੀ ਉਮਰ ਦੀ ਹੈ ਅਤੇ ਉਹ ਨੱਚਦੀ ਆ, ਠੀਕ ਹੈ।
ਹੂੰ ਹੂੰ
ਹੁਣ ਉਸ ਦਾ ਕੱਲ੍ਹ ਪਰਸੋਂ ਇੱਕ ਹੋਰ ਮੈਂ ਵੀਡੀਓ ਦੇਖ ਰਿਹਾ ਸੀਗਾ, ਮੈਨੂੰ ਉਸ ਬੀਬੀ ਦਾ ਦੇਖ ਕੇ ਨਾ ਕੋਈ ਮਨ ਦੇ ਅੰਦਰ ਇੱਕ ਚਾਅ ਜਿਹਾ ਉੱਠਦਾ ਹੁੰਦਾ ਕਿ ਯਾਰ ਜ਼ਿੰਦਗੀ ਕਿਸੇ ਵੀ ਮੋੜ ਤੋਂ ਸ਼ੁਰੂ ਕੀਤੀ ਜਾ ਸਕਦੀ ਹੈ ਅਤੇ ਜ਼ਿੰਦਗੀ ਕਦੇ ਵੀ ਖਤਮ ਹੋ ਸਕਦੀ ਹੈ।
ਹੂੰ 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 ਹੂੰ। ਬਿਲਕੁਲ।
ਸਾਨੂੰ ਜ਼ਿੰਦਗੀ ਸ਼ੁਰੂ ਕਰਨ ਦੀ ਜ਼ਰੂਰਤ ਹੈ।
ਹੂੰ
ਦੋਸਤੋ, ਜੇਕਰ ਅਸੀਂ ਜ਼ਿੰਦਗੀ ਸ਼ੁਰੂ ਕਰ ਲਈਏ, ਅਸੀਂ ਜ਼ਿੰਦਗੀ ਨੂੰ ਸ਼ੁਰੂ ਕਰਨਾ ਭੁੱਲ ਗਏ ਹਾਂ, ਖਤਮ ਕਰਨ 'ਤੇ ਤੁਲ ਗਏ ਹਾਂ।
ਹੂੰ ਹੂੰ
ਜੇਕਰ ਅਸੀਂ ਜ਼ਿੰਦਗੀ ਦੇ ਵਿੱਚ ਅੱਗੇ ਵਧੀਏ, ਪਿਛਲੀਆਂ ਚੀਜ਼ਾਂ ਨੂੰ ਛੱਡ ਕੇ ਆਪਣਾ ਮਨ ਲਗਾਈਏ, ਆਪਣਾ ਦਿਲ ਟਿਕਾ ਕੇ ਰੱਖੀਏ, ਤਾਂ ਸਾਨੂੰ ਜ਼ਿੰਦਗੀ ਦੇ ਵਿੱਚ ਕਦੇ ਵੀ ਔਖ, ਕਦੇ ਵੀ ਸਾਨੂੰ ਬੋਰੀਅਤ ਮਹਿਸੂਸ ਨਹੀਂ ਹੋਊਗੀ।
ਹੂੰ। ਜੀ। ਹੂੰ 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 ਹੂੰ।
ਦੇਖੋ, ਉਹ ਔਰਤ ਮੈਨੂੰ ਨਹੀਂ ਲੱਗਦਾ ਖਰੇ ਵੀ ਆਪਣੇ ਇੰਡੀਆ ਦੀ ਜਾਂ ਪਾਕਿਸਤਾਨ ਦੀ ਜਾਂ ਕਿੱਥੇ ਦੀ, ਉਹ ਬਾਹਰਲੀਆਂ ਫਿਲਮਾਂ ਹੁੰਦੀਆਂ ਉਹਦੀਆਂ।
ਬਸ। ਹੂੰ ਹੂੰ
ਬੜਾ ਬੀਬੀ ਨੇ ਉਹ ਸਿਰ ਢੱਕਿਆ ਹੁੰਦਾ ਹੈ ਬਕਾਇਦਾ, ਉਹਨੇ ਨਾ ਅੱਛਾ ਤਰੀਕੇ ਨਾਲ ਉਹਨੇ ਸੂਟ ਪੰਜਾਬੀ ਪਾਏ ਹੁੰਦੇ ਆ।
ਹੂੰ। ਜੀ ਜੀ।
ਦੇਖੋ, ਗੱਲ ਇਹ ਹੈ ਕਿ ਅਸੀਂ ਲੋਕ ਆਪਣੇ ਅੰਦਰੋਂ ਬੱਚਾ ਮਾਰ ਦਿੰਦੇ ਹਾਂ।
ਹੂੰ। ਜੋਗੀ ਜੀ, ਤੁਹਾਡੀ ਗੱਲ ਤੋਂ ਮੈਨੂੰ ਇਦਾਂ ਲੱਗਦਾ ਕਿ ਜਿਹੜੀ ਔਰਤ ਦੀ ਤੁਸੀਂ ਗੱਲ ਕਰ ਰਹੇ ਹੋ ਨਾ, ਮਤਲਬ ਉਹਨਾਂ ਨੇ ਆਪਣੇ ਅੰਦਰ ਦਾ ਬੱਚਾ ਮਰਨ ਨਹੀਂ ਦਿੱਤਾ, ਜਿਹੜਾ ਕਿ ਕਦੀ ਸੱਚੀਓ ਨਹੀਂ ਮਰਨ ਦੇਣਾ ਚਾਹੀਦਾ, ਹੈ ਨਾ।
ਜੀ ਬਿਲਕੁਲ ਬਿਲਕੁਲ।
ਇਨਸਾਨ ਹਮੇਸ਼ਾ ਖੁਸ਼ ਉਦੋਂ ਰਹਿ ਸਕਦਾ ਜਦੋਂ ਉਹ ਬਾਹਰਲੇ ਲੋਕਾਂ ਲਈ ਭਾਵੇਂ ਜਿਵੇਂ ਦਾ ਮਰਜ਼ੀ ਹੋਵੇ, ਪਰ ਜਦੋਂ ਉਹ ਨਿੱਜੀ ਤੌਰ ਤੇ ਬੈਠਦਾ ਤਾਂ ਉਹ ਹਮੇਸ਼ਾ ਮਨ ਵਿੱਚੋਂ ਇੱਕ ਬੱਚਾ ਹੋਵੇ। ਇਹ ਚੀਜ਼ ਬਹੁਤ ਖੁਸ਼ੀ ਦਿੰਦੀ ਹੈ, ਸੱਚੀਓ ਮਨ ਲਗਾਉਂਦੀ ਹੈ ਇਹ ਚੀਜ਼।
ਦੇਖੋ, ਗੱਲ ਇਹ ਹੈ ਕਿ ਹੁਣ ਜੇਕਰ ਤੁਸੀਂ ਜੱਸੀ ਜੀ ਦੇਖੋ,
ਹੂੰ।
ਅਸੀਂ ਆਪਣੇ ਘਰ ਪਰਿਵਾਰ ਦੇ ਅੰਦਰ ਆ ਜਦੋਂ ਹੁੰਦੇ ਆ ਨਾ, ਬਹੁਤ ਸਾਰੇ ਲੋਕ ਕਹਿੰਦੇ ਆ ਕਿ ਯਾਰ ਪਰਿਵਾਰ ਦੇ ਵਿੱਚ ਬੈਠਿਆ ਕਰੋ, ਓਏ ਟੱਬਰ ਦੇ ਵਿੱਚ ਬਹਿਣਾ ਚਾਹੀਦਾ, ਟੱਬਰ ਦੇ ਨਾਲ ਟਾਈਮ ਸਪੈਂਡ ਕਰਿਆ ਕਰੋ, ਟੱਬਰ ਹੀ ਬਹੁਤ ਵਧੀਆ ਹੁੰਦਾ ਹੈ, ਟੱਬਰ ਤੋਂ ਬਿਨਾਂ ਦੁਨੀਆ ਐਵੇਂ ਹੀ ਆ।
ਜੀ। ਹੂੰ ਹੂੰ ਹੂੰ।
ਟੱਬਰ ਦੇ ਵਿੱਚ ਬੰਦਾ ਬੈਠ ਜਾਂਦਾ, 15 ਮਿੰਟ ਬਾਅਦ ਟੱਬਰ ਲੜ ਪੈਂਦਾ।
<laughs> ਫਿਰ ਤਾਂ ਹੀ ਨਹੀਂ ਬੈਠਦੇ ਨਾ, ਜਦੋਂ ਉੱਥੇ ਗੱਲ ਉਹੋ ਜਿਹੀ ਕਰੋਗੇ ਹੈ ਨਾ, ਉਹਨਾਂ ਦੀਆਂ ਲੋੜਾਂ ਪੂਰੀਆਂ ਨਹੀਂ ਕਰੋਗੇ, ਉਹਨਾਂ ਨੂੰ ਵਕਤ ਨਹੀਂ ਦਿਓ, ਤੁਸੀਂ ਕਿਸੇ ਹੋਰ ਹੀ ਤਰੀਕੇ ਕਰੋਗੇ, ਫਿਰ ਲੜਾਈ ਹੋਣੀ ਹੋਣੀ ਆ।
ਸੋ ਤੁਸੀਂ ਮਨ ਜਦੋਂ ਲਾਉਣਾ ਹੋਵੇ, ਹਨਾ, ਜਦੋਂ ਮਨ ਲਾਉਣਾ ਹੋਵੇ ਟੱਬਰ ਦੇ ਵਿੱਚ ਬੈਠਿਆ ਕਰੋ।
ਜੀ। ਅੱਛਾ ਜੀ।
ਸੋ ਸਭ ਤੋਂ ਵੱਡੀ ਗੱਲ ਹੈ ਕਿ ਅਸੀਂ ਇਕੱਲੇ ਹੋ ਗਏ।
ਜੀ ਬਿਲਕੁਲ।
ਇਕੱਲੇ ਅਸੀਂ ਇਸ ਤਰ੍ਹਾਂ ਹੋ ਗਏ ਕਿ ਅਸੀਂ ਟੈਕਨੋਲੋਜੀ ਦੇ ਯੁੱਗ ਦੇ ਵਿੱਚ ਅਸੀਂ ਖੁਦ ਇੱਕ ਤਕਨੀਕ ਬਣ ਗਏ, ਤਕਨੀਕ ਸਾਨੂੰ ਵਰਤਣ ਲੱਗ ਪਈ ਹੈ।
ਹੂੰ। ਬਿਲਕੁਲ।
ਵਰਤਣਾ ਅਸੀਂ ਸੀ ਤਕਨੀਕ ਨੂੰ।
ਜੀ ਜੀ, ਅਸੀਂ ਲੋਕਾਂ ਨੇ ਨਾ, ਜਿੱਦਾਂ ਆਪਾਂ ਤੁਸੀਂ ਵੀ ਗੱਲ ਕਰ ਰਹੇ ਹੋ ਨਾ, ਅਸੀਂ ਮਿਲਣਾ ਜੁਲਣਾ ਘਟਾ ਦਿੱਤਾ।
ਹੂੰ
ਅਸੀਂ ਕਿਸੇ ਰਿਸ਼ਤੇਦਾਰਾਂ ਤੋਂ ਦੂਰ, ਅਸੀਂ ਆਪਣੇ ਜਿਹੜੇ ਬਹੁਤ ਕਰੀਬੀ ਦੋਸਤ ਹੁੰਦੇ ਨਾ, ਉਹਨਾਂ ਨੂੰ ਨਹੀਂ ਮਿਲਦੇ ਹੈਗੇ।
ਹੂੰ ਹੂੰ
ਇੱਕ ਨਾ ਬੜੀ ਸੋਹਣੀ ਮੈਂ ਗੱਲ ਸੁਣੀ ਸੀ, ਕਹਿੰਦੇ ਕਿ ਜਦੋਂ ਅਸੀਂ ਦੋ ਲੋਕ ਮਿਲਦੇ ਆ ਨਾ ਆਪਸ ਵਿੱਚ, ਕਈ ਵਾਰ ਸਾਡੀ ਪਹਿਲੀ ਮੁਲਾਕਾਤ ਵਿੱਚ ਵੀ ਕੋਈ ਬੰਦਾ ਸਾਨੂੰ ਇੰਨਾ ਵਧੀਆ ਲੱਗਦਾ ਤੇ ਕਈ ਵਾਰ ਕੋਈ ਬਹੁਤ ਖਾਸ ਜਾਣਕਾਰ ਹੋਣ ਦੇ ਬਾਵਜੂਦ ਵੀ ਸਾਡਾ ਉਹਦੇ ਨਾਲ ਮਨ ਨਹੀਂ ਮਿਲਦਾ।
ਜੀ।
ਇੱਕ ਗੱਲ ਕਹੀ ਜਾਂਦੀ ਹੈ ਕਿ ਐਨਰਜੀ ਐਕਸਚੇਂਜ ਹੋ ਜਾਂਦੀ ਹੈ, ਹੈ ਨਾ?
ਹੂੰ
ਅਸੀਂ ਤਰੰਗਾਂ ਇੱਕ ਦੂਸਰੇ ਨੂੰ ਦਿੰਦੇ ਹਾਂ, ਉਹ ਤਰੰਗਾਂ ਕਿਵੇਂ ਜਿਹੀਆਂ ਸਾਡੇ ਕੋਲ ਆ, ਉਹੋ ਜਿਹੀਆਂ ਹੀ ਅਸੀਂ ਦੂਸਰੇ ਨੂੰ ਦਿੰਦੇ ਹਾਂ।
ਬਿਲਕੁਲ
ਜੇਕਰ ਉਹ ਤਰੰਗਾਂ ਮੈਚ ਕਰਦੀਆਂ ਆਪਸ ਵਿੱਚ ਤਾਂ ਸਾਡੀ ਦੋ ਲੋਕਾਂ ਦੀ ਆਪਸ ਵਿੱਚ ਬਹੁਤ ਬਣਦੀ, ਜਿਹਨੂੰ ਅਸੀਂ ਕਹਿ ਲੈਂਦੇ।
ਜੀ।
ਅਗਰ ਉਹ ਤਰੰਗਾਂ ਓਪੋਜ਼ਿਟ ਨੇ, ਇੱਕ ਦੂਸਰੇ ਦੇ ਉਲਟ ਨੇ, ਤਾਂ ਦੋ ਲੋਕਾਂ ਦੀ ਜਿੰਨਾ ਮਰਜ਼ੀ ਜਾਣਕਾਰ ਹੋਵੇ ਉਹ ਨਹੀਂ ਬਣਦੀ। ਉਹ ਸਿਰਫ ਇਹੀ ਹੈ ਕਿ ਐਨਰਜੀ ਕਿਹੋ ਜਿਹੀ ਹੈ ਸਾਡੇ ਕੋਲ, ਅਸੀਂ ਉਹੋ ਜਿਹੀ ਐਨਰਜੀ ਦੂਸਰੇ ਨੂੰ ਦਿੰਦੇ ਹਾਂ।
ਦੇਖੋ, ਸਵਾਲ ਮੇਰੇ ਕੁਛ ਹੈਗੇ ਤੁਹਾਨੂੰ, ਸਿੱਧੇ ਸਵਾਲ ਔਰ ਜੱਸੀ ਦੇ ਨਾਲ।
ਜੀ। ਜੀ। ਬਿਲਕੁਲ ਜੀ, ਹਾਜ਼ਰ ਹਾਂ ਅਸੀਂ।
ਜੱਸੀ, ਪਿਛਲੇ ਸਮੇਂ ਦੀ ਜੇਕਰ ਗੱਲ ਕਰੀਏ, ਜਦੋਂ ਐਂਟੀਨਾ ਦੇ ਯੁੱਗ ਸੀ, ਆਪਾਂ ਇੱਦਾਂ ਐਂਟੀਨਾ ਘੁਮਾ ਕੇ ਦੇਖਦੇ ਹੁੰਦੇ ਸੀ ਨਾ, ਜਦੋਂ ਕੋਈ ਮੰਨ ਲਓ ਪ੍ਰੋਗਰਾਮ ਸ਼ੁਰੂ ਹੋਣਾ, ਅੱਧਾ ਟੱਬਰ ਥੱਲੇ ਬੈਠਾ ਹੁੰਦਾ ਸੀ, ਇੱਕ ਵਿਚਾਰਾ ਲੇਬਰ ਯੁੱਗ ਦਾ ਮਾਲਕ ਉਹ ਉੱਪਰ ਹੁੰਦਾ ਸੀਗਾ, ਉਹਨੇ ਐਂਟੀਨਾ ਘੁਮਾਉਣਾ, ਇੱਕ ਨੇ ਥੱਲੇ ਖੜਾ ਹੋਣਾ, ਉਹਦਾ ਫਾਸਲਾ ਥੋੜ੍ਹਾ ਜਿਹਾ ਹੁੰਦਾ ਸੀ ਟੀਵੀ ਦੇ ਕੋਲੋਂ, ਉਹਨੇ ਕਹਿਣਾ ਹਾਂ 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 ਹਾਂ, ਚੱਲ ਪਿਆ ਚੱਲ ਪਿਆ ਚੱਲ ਪਿਆ ਚੱਲ ਪਿਆ, ਬਸ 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 ਬਸ।
ਹਾਂਜੀ। ਜੀ ਜੀ। ਹਾਂਜੀ, ਹਾਂ, ਬਿਲਕੁਲ। ਹਾਂ। ਉਹ ਹਾਂਜੀ। ਹਾਂ। ਹਾਂਜੀ ਹਾਂਜੀ। ਇੱਕ ਬੰਦਾ ਹੋਰ ਹੁੰਦਾ ਜਿਹੜਾ ਬਾਹਰ ਬਰਾਂਡੇ ਦੇ ਬਾਹਰ ਖੜਦਾ, ਉਹ ਉੱਪਰ ਸਿਗਨਲ ਦਿੰਦਾ ਹੁੰਦਾ ਸੀਗਾ।
ਹਾਂ, ਉਹ ਦੇਖੋ, ਉਹ ਸਮੇਂ ਅੱਛੇ ਸਮੇਂ ਸੀ ਨਾ।
ਹਾਂਜੀ।
ਉਹਨਾਂ ਸਮੇਂ ਦੇ ਵਿੱਚ ਤੁਹਾਡਾ ਪਸੰਦੀਦਾ ਨਾਟਕ ਕਿਹੜਾ ਹੁੰਦਾ ਸੀ?
ਨਾਟਕ ਬਹੁਤ ਸੀਗੇ ਵੈਸੇ ਤਾਂ ਇਸ ਟਾਈਮ।
ਇੱਕ ਹੀ ਦੱਸਣਾ।
ਇੱਕ ਚੰਦਰਕਾਂਤਾ ਦਾ ਨਾਟਕ ਦੇਖਦੇ ਹੁੰਦੇ ਸੀ।
ਚੰਦਰਕਾਂਤਾ, ਠੀਕ ਹੈ ਜੀ।
ਹਾਂਜੀ।
ਹੋਰ ਕਿਹੜੇ ਕਿਹੜੇ ਚੱਲਦੇ ਹੁੰਦੇ ਸੀ?
ਚਿੱਤਰਹਾਰ ਦੇਖਿਆ, ਸ਼ਕਤੀਮਾਨ ਦੇਖਿਆ।
ਚਿੱਤਰਹਾਰ ਦੇਖਿਆ, ਸ਼ਕਤੀਮਾਨ ਦੇਖਿਆ, ਠੀਕ।
ਹਾਂਜੀ ਹਾਂਜੀ।
ਅੱਜ ਵੀ ਉਹ ਚੰਦਰਕਾਂਤਾ, ਉਹ ਦੂਸਰਾ ਜਿਹੜਾ ਸ਼ਕਤੀਮਾਨ ਤੁਸੀਂ ਦੱਸਦੇ ਹੋ, ਮਹਿਫੂਜ਼ ਆ, ਕਿਤੇ ਨਹੀਂ ਗਏ, ਅੱਜ ਵੀ YouTube ਤੇ ਹੈਗੇ ਆ।
ਜੀ। ਜੀ। ਹਾਂਜੀ। ਹਾਂਜੀ।
ਦੇਖਿਆ ਕਦੇ?
ਹੁਣ ਨਹੀਂ ਦੇਖਿਆ ਕਦੇ।
ਨਹੀਂ ਦੇਖਿਆ।
ਹਾਂ।
ਪਸੰਦੀਦਾ ਤੁਹਾਡੀ ਕਿਤਾਬ ਕਿਹੜੀ ਸੀ? ਭਾਵੇਂ ਸਿਲੇਬਸ ਦੇ ਵਿੱਚੋਂ ਹੀ ਦੱਸ ਦਿਓ, ਕਿਉਂਕਿ ਸਿਲੇਬਸ ਦੇ ਵਿੱਚ ਵੀ ਸਾਡੀਆਂ ਬਹੁਤ ਸਾਰੀਆਂ ਪਸੰਦੀਦਾ ਕਹਾਣੀਆਂ ਹੁੰਦੀਆਂ, ਕੋਈ ਕਵਿਤਾ ਹੁੰਦੀ ਆ, ਕੋਈ ਕਵਿਤਾ, ਕੋਈ ਐਸਾ।
ਹੂੰ ਹੂੰ ਹੂੰ। ਇੱਕ ਪਹੂ ਫੁਟਾਲੇ ਤੋਂ ਪਹਿਲਾਂ ਇੱਕ ਨਾਵਲ ਪੜ੍ਹਿਆ ਸੀ।
ਹਾਂ ਹਾਂ, ਨਾਵਲ ਪੜ੍ਹਿਆ ਸੀ, ਠੀਕ ਹੈ ਜੀ।
ਹੂੰ
ਇੱਕ ਉਹ ਕਿਤਾਬ ਹੋ ਗਈ।
ਹੂੰ।
ਸੋਹਣੀ ਪਸੰਦੀਦਾ ਕੋਈ ਡਰੈਸ?
ਇੱਕ ਪਿੰਕ ਕਲਰ ਦੀ ਫਾਰਮਲ ਸ਼ਰਟ ਤੇ ਬਲੈਕ ਪੈਂਟ, ਜਿਹਦਾ with black belt and formal shoes.
ਹਾਂ, ਹੋ ਗਈ ਜੀ। ਦੇਖੋ, ਉਸ ਤੋਂ ਬਾਅਦ ਪਸੰਦੀਦਾ ਕੋਈ ਖਾਣਾ, ਪਸੰਦੀਦੇ ਖਾਣ ਵਾਲੀ ਥਾਂ, ਪਸੰਦੀਦੇ ਜਾਣ ਵਾਲੀ ਥਾਂ, ਪਸੰਦੀਦੇ ਲੋਕ, ਪਸੰਦੀਦੇ ਲੋਕਾਂ ਨਾਲ ਸਮਾਂ ਬਿਤਾਉਣਾ।
ਹੂੰ ਹੂੰ ਹੂੰ। ਜੀ।
ਕਿੰਨੀ ਦੇਰ ਤੋਂ ਹੋ ਗਿਆ ਛੱਡਿਆ ਨੂੰ?
ਵੈਸੇ ਮੈਂ ਇੱਕ ਗੱਲ ਕਵਾਂ ਨਾ ਤੁਹਾਡੀ?
ਨਹੀਂ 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 ਨਹੀਂ, ਪਹਿਲਾਂ ਪਹਿਲਾਂ ਨਹੀਂ।
ਹਾਂਜੀ।
ਕਿੰਨੀ ਦੇਰ ਹੋ ਗਈ ਛੱਡਿਆਂ ਨੂੰ?
ਹੋ ਹੀ ਗਿਆ ਕਾਫੀ ਟਾਈਮ, ਮੈਨੂੰ ਲੱਗਦਾ 4-5 ਸਾਲ।
ਕਾਫੀ 4-5 ਸਾਲ।
ਹਾਂ।
4-5 ਸਾਲ ਤੱਕ ਤੁਸੀਂ ਆਪਣਾ ਫੇਵਰੇਟ ਕੋਈ ਸੀਰੀਅਲ ਨਹੀਂ ਦੇਖਿਆ, ਆਪਣਾ ਫੇਵਰੇਟ ਤੁਸੀਂ ਕੋਈ ਨਾਟਕ ਨਹੀਂ ਦੇਖਿਆ, ਆਪਣੀ ਫੇਵਰੇਟ ਕੋਈ ਤੁਸੀਂ ਕਿਤਾਬ ਨਹੀਂ ਪੜ੍ਹੀ, ਆਪਣੀ ਫੇਵਰੇਟ ਤੁਸੀਂ ਕੋਈ ਡਰੈਸ ਨਹੀਂ ਪਾਈ, ਆਪਣੇ ਫੇਵਰੇਟ ਕੋਈ ਖਾਣਾ ਨਹੀਂ ਖਾਧਾ, ਆਪਣੀ ਫੇਵਰੇਟ ਕਿਸੇ ਥਾਂ ਦੇ ਉੱਪਰ ਤੁਸੀਂ ਖਾਣਾ ਖਾਣ ਨਹੀਂ ਗਏ, ਕਿਸੇ ਘੁੰਮਣ ਨਹੀਂ ਗਏ, ਆਪਣੇ ਫੇਵਰੇਟ ਕਿਸੇ ਬੰਦੇ ਨੂੰ ਮਿਲੇ ਨਹੀਂ, ਤਾਂ ਦਿਲ ਕਿੱਥੋਂ ਲੱਗ ਜਾਊਗਾ?
ਨਹੀਂ ਦੇਖਿਆ। ਹੂੰ। ਨਹੀਂ, ਇਹ ਨਹੀਂ ਗੱਲ ਮੈਂ ਕਹਿੰਦੀ, ਮੈਂ ਕਿਤਾਬ ਪੜ੍ਹੀ ਹੈ ਇਹਨਾਂ ਗੱਲਾਂ ਵਿੱਚੋਂ। ਮੈਂ ਡਾਕਟਰ ਨਰਿੰਦਰ ਸਿੰਘ ਕਪੂਰ ਹੋਣਾ ਦੀ ਮਾਲਾ ਮਣਕੇ ਰੀਸੈਂਟਲੀ ਪੜ੍ਹੀ ਔਰ ਬਹੁਤ ਅੱਛੀ ਲੱਗੀ।
ਹਾਂ, ਮੈਂ ਉਸ ਗੱਲ 'ਚ ਨਹੀਂ, ਮੈਂ ਇਹ ਕਹਿੰਦਾ ਕਿ ਸਾਡੇ ਜਿਹੜੀਆਂ ਚੀਜ਼ਾਂ ਅਸੀਂ ਗੁਆ ਦਿੱਤੀਆਂ ਯਾਰ, ਉਹਨਾਂ ਨੂੰ ਦੁਬਾਰਾ ਲੱਭੋ, ਉਹਨਾਂ ਨੂੰ ਦੁਬਾਰਾ ਚੁਣ ਲਓ।
ਹਾਂਜੀ। ਹਾਂਜੀ ਹਾਂ। ਹੂੰ।
ਮੈਂ ਤੁਹਾਨੂੰ ਦੱਸਦਾ, ਮੈਂ ਕੱਲ ਪਰਸੋਂ ਦੀ ਮੈਂ ਤੁਹਾਨੂੰ ਗੱਲ ਦੱਸਦਾ, ਕੱਲ ਪਰਸੋਂ ਦੀ ਗੱਲ ਦੱਸਦਾ।
ਨਹੀਂ, ਇਹ ਗੱਲ ਵੈਸੇ ਮੈਂ ਤੁਹਾਡੀ ਮੰਨਣ ਯੋਗ ਆ, ਮੈਂ ਮੰਨਦੀ ਵੀ ਆ ਮੈਂ। ਹਾਂਜੀ। ਹੂੰ।
ਮੈਂ ਵਿਕਰਮ ਬੇਤਾਲ ਦੇਖ ਰਿਹਾ ਸੀ,
ਅੱਛਾ, ਠੀਕ ਹੈ।
ਕੱਲ ਪਰਸੋਂ ਦੀ ਗੱਲ ਆ, ਇਹ ਕੋਈ ਲੰਬੀ ਚੌੜੀ ਗੱਲ ਨਹੀਂ ਹੈ।
ਹਾਂਜੀ। ਹਾਂਜੀ। ਹੂੰ ਹੂੰ ਹੂੰ।
ਮੈਂ ਵਿਕਰਮ ਬੇਤਾਲ ਦੇਖ ਰਿਹਾ ਸੀ ਤੇ ਮੈਨੂੰ ਆਪਣੇ ਅੰਦਰ ਅੰਦਰ ਉਹ ਮੁਸਕਰਾਹਟ, ਉਹ ਖੁਸ਼ੀ, ਉਹ ਅਹਿਸਾਸ ਜੋ ਕਦੇ ਮੈਂ ਗੁਆਂਢੀਆਂ ਦੇ ਕਿਸੇ ਦੇ ਘਰ ਜਾ ਕੇ ਉਹਨਾਂ ਨੂੰ ਮਿੰਨਤਾਂ ਕਰ ਕਰਕੇ ਕਹਿੰਦਾ ਹੁੰਦਾ ਸੀ, ਵਿਕਰਮ ਬੇਤਾਲ ਲਾਉਣਾ, ਲਾ ਦੋਗੇ ਟੀਵੀ?
ਜਾ ਕੇ ਵੀ ਹਾਂ। ਹਾਂ।
ਠੀਕ ਹੈ ਜੀ। ਉਹਨਾਂ ਨੇ ਮੇਰੇ ਤੋਂ ਕਈ ਕੰਮ ਕਰਾ ਕੇ ਫਿਰ ਵਿਕਰਮ ਬੇਤਾਲ ਲਾਉਣਾ, ਠੀਕ ਹੈ।
ਹੂੰ।
ਮੈਨੂੰ ਉਹੋ ਜਿਹਾ ਸਵਾਦ ਮਹਿਸੂਸ ਹੋ ਰਿਹਾ ਸੀ। ਮੈਂ ਉਹਨਾਂ ਗੁਆਂਢੀਆਂ ਦੇ ਵਿਹੜੇ ਦੇ ਵਿੱਚ ਬੈਠ ਕੇ ਵਿਕਰਮ ਬੇਤਾਲ ਦੇਖਦਾ ਹੋਇਆ ਆਪਣੇ ਆਪ ਨੂੰ ਮਹਿਸੂਸ ਕਰ ਰਿਹਾ ਸੀ।
ਮਹਿਸੂਸ ਕਰ ਰਿਹਾ ਸੀ ਮੈਨੂੰ।
ਠੀਕ ਹੈ, ਇਦਾਂ ਦੀ ਚੀਜ਼ਾਂ ਮਹਿਸੂਸ ਕਰੋ ਯਾਰ, ਆਪਣਾ ਦਿਲ ਆ, ਦਿਲ ਲਾ ਕੇ ਰੱਖੋ।
ਨਹੀਂ, ਬਿਲਕੁਲ ਚੰਗੀ ਗੱਲ ਆ, ਮੈਨੂੰ ਲੱਗਦਾ ਇਹ ਨਾ ਜ਼ਿੰਦਗੀ ਵਿੱਚ ਅਪਲਾਈ ਕਰਨ ਵਾਲੀ ਗੱਲ ਹੈ ਨਾ।
ਹਾਂ ਹਾਂ
ਮੈਨੂੰ ਤੁਹਾਡੀ ਗੱਲ ਤੋਂ ਨਾ ਇੱਕ ਯਾਦ ਆ ਰਹੀ ਹੈ, ਬਚਿੰਤ ਕੌਰ ਜੀ ਹੁਣੀ ਇੱਕ ਬੜੇ ਅੱਛੇ ਲੇਖਕ ਹੋਏ ਨੇ, ਉਹਨਾਂ ਨੇ ਨਾ ਕਿਤਾਬ ਲਿਖੀ ਹੈ ਪਗਡੰਡੀਆਂ।
ਹੂੰ
ਉਹ ਇਹ ਜ਼ਿੰਦਗੀ ਵਿੱਚ ਜਿੱਦਾਂ ਨਾ ਉਹ ਇੱਥੋਂ ਤੱਕ ਕਿ 80 ਸਾਲ ਦੀ ਉਮਰ ਵਿੱਚ ਵੀ ਉਹ ਪੜ੍ਹਦੇ ਰਹੇ ਨੇ।
ਹੂੰ
ਉਹਨਾਂ ਨੇ ਆਪਣੀ ਜ਼ਿੰਦਗੀ ਦੇ ਬੜੇ ਤਜਰਬੇ ਇਹੋ ਜਿਹੇ ਦੱਸੇ ਨੇ, ਹਨਾ। ਕਹਿੰਦੀ ਕਿ ਸਾਰੀ ਉਮਰ ਨਾ ਮੇਰੇ ਪਤੀ ਨੂੰ ਮੇਰੇ ਨਾਲ ਕਹਿੰਦੀ ਪਿਆਰ ਨਹੀਂ ਹੋਇਆ, ਕਹਿੰਦੀ ਜਦੋਂ ਤੱਕ ਸਾਨੂੰ ਪਿਆਰ ਹੋਇਆ ਨਾ ਉਹ ਜਹਾਨੋਂ ਚਲਿਆ ਗਿਆ।
ਹੂੰ
ਹੁਣ ਕਹਿੰਦੀ ਅਸੀਂ ਕਦੀ ਜ਼ਿੰਦਗੀ ਨਾ ਇਹੋ ਤਰੀਕੇ ਨਹੀਂ ਜੀਵੀ ਜਿਹੜੀ ਕਿ ਸਾਨੂੰ ਖੁਸ਼ੀਆਂ ਦੇਵੇ, ਪਰ ਰਹੇ ਅਸੀਂ ਇਕੱਠੇ ਹੀ, ਹਨਾ।
ਹੂੰ ਜੀ,
ਹੁਣ ਕਹਿੰਦੇ ਮਨ ਕਿੱਥੇ ਲੱਗਦਾ ਸੀਗਾ, ਹਨਾ। ਹੁਣ ਜਦੋਂ ਤੱਕ ਮਨ ਲੱਗਣ ਲੱਗਾ ਅਸੀਂ ਅਲੱਗ-ਅਲੱਗ ਹੋ ਗਏ ਨਾ। ਆਪਣੀ ਕਿਤਾਬ ਦੇ ਵਿੱਚ ਉਹ ਬਹੁਤ ਵਿਸਥਾਰ ਨਾਲ ਇਹੋ ਜਿਹੀਆਂ ਗੱਲਾਂ ਲਿਖਦੇ ਨੇ ਜਿਹੜੀਆਂ ਕਿ ਮੈਨੂੰ ਲੱਗਦਾ ਕਿ ਇੱਕ ਆਮ ਬੰਦਾ ਪੜ੍ਹੇ ਨਾ ਤੇ ਜ਼ਿੰਦਗੀ 'ਚ ਬਹੁਤ ਅੱਗੇ ਵਧ ਸਕਦਾ।
ਬਿਲਕੁਲ ਜੀ। ਉਹਨਾਂ ਨੇ ਬੜੀ ਬੇਬਾਕੀ ਦੇ ਨਾਲ ਇਹ ਜਿਹੜੀਆਂ ਗੱਲਾਂ ਲਿਖੀਆਂ ਹੋਈਆਂ ਪਗਡੰਡੀਆਂ ਦੇ ਵਿੱਚ।
ਜੀ ਜੀ।
ਪਰ ਹੁਣ ਗੱਲ ਇਹ ਹੈ ਸੱਜਣੋ, ਮਿੱਤਰੋ, ਪਿਆਰਿਓ, ਬੇਲੀਓ, ਵੀ ਜ਼ਿੰਦਗੀ ਦੇ ਵਿੱਚ ਇੱਕੋ ਹੀ ਤੁਹਾਨੂੰ ਨੁਸਖਾ ਦੇ ਦੇਣਾ, ਉਸ ਤੋਂ ਬਾਅਦ ਅਸੀਂ ਆਪੋ ਆਪਣੇ ਘਰੀ, ਤੁਸੀਂ ਆਪੋ ਆਪਣੇ ਕੰਮਾਂ ਦੇ ਉੱਪਰ।
ਹੂੰ ਹੂੰ ਹੂੰ।
ਅਸੀਂ ਲੋਕ ਜ਼ਿੰਦਗੀ ਨੂੰ ਜਿਉਂਦੇ ਹਾਂ।
ਜੀ।
ਸਾਰੇ ਲੋਕ ਆਮ ਤੌਰ ਤੇ ਕੋਸ਼ਿਸ਼ ਕਰਦੇ ਕਿ ਜ਼ਿੰਦਗੀ ਨੂੰ ਜਿਉ ਲਈਏ।
ਜੀ।
ਬਹੁਤ ਸਾਰੇ ਲੋਕ ਜ਼ਿੰਦਗੀ ਨੂੰ ਜਿਉਣ ਆਉਂਦੇ ਨੇ, ਬਹੁਤ ਸਾਰੇ ਲੋਕ ਜ਼ਿੰਦਗੀ ਨੂੰ ਕੱਟਣ ਆਉਂਦੇ ਨੇ, ਬਹੁਤ ਸਾਰੇ ਲੋਕ ਜ਼ਿੰਦਗੀ ਨੂੰ ਮਾਣਨ ਆਉਂਦੇ ਨੇ।
ਹੂੰ ਹੂੰ ਹੂੰ।
ਜ਼ਿੰਦਗੀ ਦੇ ਵਿੱਚ ਅਸੀਂ ਲੋਕ ਹਮੇਸ਼ਾ
ਜੀ।
ਜਾਂ ਭਵਿੱਖ ਦੇ ਵਿੱਚ ਹੁੰਦੇ ਆ ਜਾਂ ਭੂਤ ਦੇ ਵਿੱਚ ਹੁੰਦੇ ਆ।
ਜਾਂ ਭੂਤ ਦੇ ਵਿੱਚ ਹੁੰਦੇ ਆ।
ਅਸੀਂ ਕਦੇ ਵੀ ਪ੍ਰੈਜ਼ੈਂਟਲੀ ਪ੍ਰੈਜ਼ੈਂਟ ਨਹੀਂ ਰਹੇ, ਇਸੇ ਕਰਕੇ ਸਾਡਾ ਦਿਲ ਨਹੀਂ ਲੱਗਦਾ।
ਹੂੰ ਹੂੰ ਹੂੰ
ਜੇਕਰ ਦਿਲ ਲਾਉਣਾ ਹੈ ਤਾਂ ਇੱਥੇ ਰਹੋ ਹੁਣੇ ਹੀ।
ਜੀ ਹੂੰ
ਜੇਕਰ ਅਸੀਂ ਇੱਥੋਂ ਨਾਦਾਰਦ ਰਵਾਂਗੇ, ਇਸ ਵੇਲੇ ਪ੍ਰੋਗਰਾਮ ਕਰਦੇ, ਜੇਕਰ ਅਸੀਂ ਇਸ ਪ੍ਰੋਗਰਾਮ ਦੇ ਵਿੱਚੋਂ ਗੈਰ ਹਾਜ਼ਰ ਰਵਾਂਗੇ ਤਾਂ ਬਹੁਤ ਸਾਰੀਆਂ ਗਲਤੀਆਂ ਹੋਣਗੀਆਂ, ਤੇ ਜ਼ਿੰਦਗੀ ਦੇ ਵਿੱਚ ਜੇਕਰ ਕੋਈ ਗਲਤੀ ਹੋ ਜਾਵੇ ਉੱਥੇ ਕੰਟਰੋਲ ਜ਼ੈਡ ਨਹੀਂ ਵੱਜਦਾ।
ਹੂੰ ਹਾਂਜੀ ਹਾਂਜੀ। ਹੂੰ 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 ਬਿਲਕੁਲ ਨਹੀਂ ਵੱਜਦਾ। ਹਾਂਜੀ, ਸਹੀ ਗੱਲ ਆ, ਬਿਲਕੁਲ ਸਹੀ ਗੱਲ ਆ। ਮੈਂ ਕਹਿੰਦੀ 100% ਤੋਂ ਰੇਸ਼ੋ ਵਧਾ ਦਈਏ ਨਾ, ਉੱਥੇ ਗੱਲ ਚਲੇ ਜਾਣੀ ਏ।
<laughs> ਵਧਾਈ ਲਓ ਤੁਸੀਂ, ਕੋਈ ਗੱਲ ਨਹੀਂ।
<laughs> ਠੀਕ ਹੈ, ਬਿਲਕੁਲ। ਜੋਗੀ ਜੀ ਨਾ, ਜਿਵੇਂ ਕੋਈ ਵਕਤ ਹੁੰਦਾ ਸੀ ਨਾ ਤੇ ਕਿ ਆਮ ਲੋਕ ਜਿਹੜਾ ਬੜਾ ਖੁਸ਼ ਬੰਦਾ ਰਹਿੰਦਾ ਸੀ, ਉਹਨੂੰ ਕਹਿੰਦੇ ਹੁੰਦੇ ਸੀ ਨਾ, ਇਹਦਾ ਤਾਂ ਹਾਸਾ ਬੁੱਲਾਂ ਤੇ ਹੀ ਰਹਿੰਦਾ ਹਨਾ। ਪਰ ਜਿੱਦਾਂ ਦੇ ਹੁਣ ਹਾਲਾਤ ਹੋਏ ਪਏ, ਪਤਾ ਬੰਦੇ ਕੀ ਕਹਿੰਦੇ, ਇਹਦਾ ਤਾਂ ਰੋਣਾ ਬੁੱਲਾਂ ਤੇ ਰਹਿੰਦਾ।
ਚਲੋ ਪ੍ਰਮਾਤਮਾ ਕਰੇ, ਗੁਰੂ ਕਿਰਪਾ ਕਰਨ, ਕਿਸੇ ਦੇ ਵੀ ਰੋਣੇ ਨਸੀਬ ਨਾ ਹੋਣ, ਤੇ ਜਿੱਦਣ ਵੀ ਤੁਹਾਡੀ ਅੱਖ ਦੇ ਵਿੱਚੋਂ ਕਿਤੇ ਹੰਝੂ ਨਿਕਲੇ, ਅਰਦਾਸ ਕਰਦਾ ਭਾਵੇਂ ਨਿੱਤ ਨਿਕਲਣ ਤੁਹਾਡੀ ਅੱਖ ਦੇ ਵਿੱਚੋਂ ਹੰਝੂ, ਮੈਂ ਕਹਿ ਰਿਹਾ ਕਿ ਤੁਹਾਡੀ ਅੱਖ ਦੇ ਵਿੱਚੋਂ ਹੰਝੂ ਨਿਕਲਣ ਪਰ ਖੁਸ਼ੀਆਂ ਦੇ ਹੋਣ, ਔਰ ਇਹ ਖੁਸ਼ੀਆਂ ਤੁਹਾਨੂੰ ਹਮੇਸ਼ਾ ਮਿਲਦੀਆਂ ਰਹਿਣ।
ਜੀ। ਹਾਂਜੀ। ਹੂੰ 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 ਨਿਕਲਣਾ ਪਰ ਜੀ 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 ਹਾਂਜੀ। ਹਾਂ।
ਇਹ ਬੜੀ ਖੂਬਸੂਰਤ ਇੱਕ ਗੱਲ ਤੁਹਾਨੂੰ ਸੁਣਾਉਣ ਲੱਗਾ,
ਇਹ ਤੋਂ ਪਹਿਲਾਂ ਮੈਂ ਸੁਣਾ ਦੇਵਾਂ ਤੁਹਾਡੇ ਹੰਝੂਆਂ ਤੇ ਗੱਲ ਹੈ ਨਾ ਜਿਹੜੀ ਤੁਸੀਂ।
ਉਹ ਫਿਰ ਮੈਨੂੰ ਚੇਤਾ ਭੁੱਲ ਜਾਣਾ, ਮੈਂ ਕਿਹੜਾ ਬਦਾਮ ਖਾਨਾ ਭੇ ਕੇ।
ਨਹੀਂ, ਐਵੇਂ ਕਿੱਦਾਂ ਚੇਤਾ ਭੁੱਲ ਤੁਹਾਡੇ? ਨਾ ਨਾ, ਤੁਹਾਡੀ ਉਹ ਚਿੱਪ ਬੜੀ ਤਕੜੀ ਲੱਗੀ ਹੋਈ ਹੈ।
<laughs>
ਤੁਸੀਂ ਗੱਲ ਕੀਤੀ ਨਾ ਖੁਸ਼ੀ ਦੀ ਤੇ ਹੰਝੂ ਦੀ, ਮੈਨੂੰ ਲੱਗਦਾ ਕਿ ਇਹ ਇੱਕ ਇਹੋ ਜਿਹੀ ਜੋੜੀ ਆ ਨਾ ਜਿਹੜੀ ਬਹੁਤ ਘੱਟ ਲੋਕਾਂ ਨੂੰ ਨਸੀਬ ਹੁੰਦੀ ਹੈ।
ਜੀ
ਜੇਕਰ ਨਸੀਬ ਹੁੰਦੀ ਹੈ ਤਾਂ ਰੱਬ ਦਾ ਸ਼ੁਕਰਾਨਾ ਲੱਖ ਲੱਖ ਵਾਰ ਕਰੀਏ, ਕਿਉਂਕਿ ਇਹ ਜੋੜੀ ਬੇਹੱਦ ਕੀਮਤੀ ਹੈ।
ਬਿਲਕੁਲ ਜੀ। ਔਰ ਗੱਲ ਮੈਂ ਕਰਨ ਲੱਗਾ ਸੀ ਡਾਕਟਰ APJ Kalam ਸਾਹਿਬ ਦੀ।
ਹਾਂਜੀ।
ਮੈਂ ਉਹਨਾਂ ਦਾ ਬੜਾ ਫੈਨ ਰਿਹਾ।
ਜੀ ਜੀ
ਉਹਨਾਂ ਨੂੰ ਇੱਕ ਵੱਡੇ ਦੁਨੀਆ ਦੇ ਮਹਾਨ ਵਿਗਿਆਨਿਕ ਤੌਰ ਤੇ, ਔਰ ਜੇਕਰ ਉਹ ਸਾਡੇ ਦੇਸ਼ ਦੀ ਸਭ ਤੋਂ ਉੱਚੀ ਮਾਣਮੱਤੀ ਪਦਵੀ ਤੇ ਬੈਠੇ ਹੈ, ਸਾਡੇ ਦੇਸ਼ ਦੇ ਮਾਨਯੋਗ ਰਾਸ਼ਟਰਪਤੀ ਬਣੇ ਆ, ਤਾਂ ਇੱਕ ਸਿਆਸਤਦਾਨ ਦੇ ਤੌਰ ਤੇ ਵੀ ਮੈਂ ਉਹਨਾਂ ਦਾ ਫੈਨ ਆ।
ਜੀ ਜੀ ਬਿਲਕੁਲ, ਹਾਂਜੀ। ਹੂੰ ਹੂੰ ਜੀ ਜੀ ਜੀ।
ਕਲਾਮ ਸਾਹਿਬ ਇੱਕ ਗੱਲ ਕਹਿੰਦੇ ਸੀ ਜਦੋਂ ਉਹਨਾਂ ਨੂੰ ਕਿਸੇ ਨੇ ਜਨਮ ਦਿਨ ਤੇ ਵਧਾਈਆਂ ਦਿੱਤੀਆਂ, ਕਹਿੰਦੇ ਕਲਾਮ ਸਾਹਿਬ ਤੁਹਾਨੂੰ ਚੇਤੇ ਵੀ ਤੁਹਾਡਾ ਜਨਮ ਦਿਨ ਜਦੋਂ ਹੋਇਆ ਹੋਊਗਾ ਤਾਂ ਕੀ ਹੋਇਆ ਹੋਊਗਾ?
ਹੂੰ ਹੂੰ
ਉਹ ਕਹਿੰਦੇ ਜਦ ਤੁਹਾਡਾ ਜਨਮ ਦਿਨ ਉਹ ਹੁੰਦਾ ਹੈ ਕਿ ਜਦੋਂ ਪਹਿਲੀ ਵਾਰ ਤੁਹਾਡੇ ਰੋਣ ਤੇ ਤੁਹਾਡੀ ਮਾਂ ਹੱਸਦੀ ਆ,
ਹੂੰ ਹੂੰ ਜੀ ਜੀ ਬਿਲਕੁਲ।
ਉਸ ਤੋਂ ਬਾਅਦ ਜੇਕਰ ਬੱਚੇ ਦਾ ਰੋਣ ਹੋਵੇ ਤਾਂ ਮਾਂ ਦਾ ਮਰਨ ਹੋ ਜਾਂਦਾ ਹੈ।
ਹੋ ਜਾਂਦਾ ਜੀ, ਬਿਲਕੁਲ।
ਸੋ ਇਹ ਜ਼ਿੰਦਗੀ ਹੈ, ਇਸ ਜ਼ਿੰਦਗੀ ਦੇ ਵਿੱਚ ਜਦੋਂ ਖੁਸ਼ੀਆਂ ਆਉਂਦੀਆਂ ਤਾਂ ਉਸ ਵੇਲੇ ਹੱਸ ਲੈਣਾ ਚਾਹੀਦਾ ਹੈ, ਖੁਸ਼ੀਆਂ ਨੂੰ ਮਾਣ ਲੈਣਾ ਚਾਹੀਦਾ।
ਹੂੰ ਹੂੰ ਹਾਂਜੀ ਬਿਲਕੁਲ। ਹੂੰ
ਦੁੱਖਾਂ ਨੂੰ ਮਨਫੀ ਨਹੀਂ ਕਰ ਸਕਦੇ, ਨਾ ਕੋਈ ਮਾਈ ਦਾ ਲਾਲ ਕਰ ਸਕਦਾ।
ਹੂੰ ਹੂੰ ਹੂੰ
ਦੁੱਖ ਵੀ ਆਉਣੇ ਆ, ਪਰ ਆਪਣੇ ਆਪ ਨੂੰ ਤਿਆਰ ਹੀ ਨਾ ਕਰ ਲਓ ਦੁੱਖਾਂ ਵਾਸਤੇ ਕਿ ਦੁੱਖਾਂ ਦੇ ਵਿੱਚ ਵੀ ਦੁੱਖ ਨਾ ਲੱਗੇ।
ਬਿਲਕੁਲ। ਹੂੰ
ਹੁਣ ਤੁਸੀਂ ਕਹੋਗੇ ਵੀ ਕਿੱਦਾਂ?
ਤੇ ਪੁੱਛ ਲੈਨੇ ਕਿੱਦਾਂ।
ਗੁਰਬਾਣੀ ਦਾ ਆਸਰਾ ਲੈ ਲਿਓ, ਉਹਦੇ ਵਿੱਚ ਸਾਰਾ ਕੁਝ ਦੱਸਿਆ ਗਿਆ।
ਹਾਂਜੀ ਬਿਲਕੁਲ। ਹੂੰ
ਗੁਰੂ ਸਾਹਿਬ ਤੁਸੀਂ ਨੌਵੇਂ ਮਹੱਲੇ ਦੇ ਸ਼ਲੋਕ ਪੜ੍ਹਿਓ, ਜ਼ਿੰਦਗੀ ਦਾ ਸਾਰ ਆ, ਤੱਤ ਆ ਉਹਦੇ ਵਿੱਚ।
ਜੀ। ਜੀ ਜੀ ਜੀ।
ਤੇ ਜੇਕਰ ਤੁਸੀਂ ਉਹਨਾਂ ਨੂੰ ਪੜ੍ਹ ਲਿਆ, ਉਹਨਾਂ ਨੂੰ ਸਮਝ ਲਿਆ, ਤਾਂ ਜ਼ਿੰਦਗੀ ਦੇ ਵਿੱਚ ਕਦੇ ਦੁੱਖ ਨਹੀਂ ਮਾਣੋਗੇ।
ਹੂੰ ਹੂੰ ਜੀ ਬਿਲਕੁਲ।
ਦੇਖੋ, ਅਸੀਂ ਸੁੱਖ ਦੇ ਸਾਧਨ ਬਹੁਤ ਇਕੱਠੇ ਕਰਦੇ ਹਾਂ।
ਹੂੰ ਹੂੰ
ਆਲੇ ਦੁਆਲੇ ਮੇਰੇ ਕੋਲ ਕਾਰ ਹੋਣੀ ਚਾਹੀਦੀ, ਕੋਠੀ ਹੋਣੀ ਚਾਹੀਦੀ, ਐਸ਼ ਹੋਣੀ ਚਾਹੀਦੀ, ਪੈਸਾ ਹੋਣਾ ਚਾਹੀਦਾ, ਸਾਰੀਆਂ ਕੁੱਲ ਜਹਾਨ ਦੀਆਂ ਚੀਜ਼ਾਂ ਮੇਰੇ ਕੋਲ ਹੋ ਜਾਵੇ।
ਹੂੰ ਹੂੰ।
ਕੀ ਇਕੱਠਾ ਕਰ ਲਿਆ ਸੀ? ਸੁੱਖ ਦਾ ਸਮਾਨ।
ਸੁੱਖ ਜ਼ਮਾਨ। ਹੂੰ
ਦੁੱਖ ਦੇ ਵਾਸਤੇ ਕੀ ਪਲੈਨਿੰਗ ਹੈ ਤੁਹਾਡੀ? ਹੈ ਕੋਈ? ਇਹ ਬਾਣੀ ਦੱਸਦੀ ਹੈ ਵੀ ਦੁੱਖ ਦੇ ਵਾਸਤੇ ਅਸੀਂ ਕੀ ਕਰਨਾ ਹੈ, ਹਨਾ?
ਬਿਲਕੁਲ। ਹਾਂਜੀ ਹਾਂਜੀ।
ਸੋ ਸਾਨੂੰ ਆਪਣੇ ਜਿੰਨੇ ਵੀ ਜਿਹੜੇ ਵੀ ਧਰਮ ਨਾਲ ਤੁਸੀਂ ਸੰਬੰਧ ਰੱਖਦੇ ਹੋ, ਤੁਸੀਂ ਉਸ ਧਰਮ ਦੇ ਵਿੱਚ ਆਪਣੇ ਜਿਹੜੇ ਧਾਰਮਿਕ ਗ੍ਰੰਥ ਆ, ਪੜ੍ਹ ਲਓ ਉਹਨਾਂ ਨੂੰ ਯਾਰ।
ਜੀ ਜੀ ਬਿਲਕੁਲ। ਹਾਂਜੀ ਹਾਂਜੀ। ਹੂੰ ਬਿਲਕੁਲ।
ਉਹਦੇ ਵਿੱਚ ਤੁਹਾਡੀ ਜ਼ਿੰਦਗੀ ਦਾ ਫਲਸਫਾ ਹੈ।
ਜੀ ਜੀ ਜੀ।
ਇਹ ਮੇਰੇ ਵਰਗੇ ਕਿਸੇ ਬੰਦੇ ਨੇ ਥੋੜ੍ਹਾ ਦੇਣੇ ਆ ਵੀ ਜਿਹਦੇ ਕੋਲ ਤੁੱਛ ਬੁੱਧੀ ਹੈ, ਜਿਹਦੇ ਕੋਲ ਸੋਚਣ ਦਾ ਦਾਇਰਾ ਹੀ ਬਹੁਤ ਸੀਮਤ ਆ।
ਹੂੰ ਹੂੰ। ਜੀ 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 ਬਿਲਕੁਲ। ਜਿਵੇਂ ਗੱਲ ਕੀਤੀ ਨਾ, ਮੈਨੂੰ ਲੱਗਦਾ ਪਾਠ ਪੂਜਾ ਜਾਂ ਜਿਹੜੇ ਵੀ ਧਰਮ ਨਾਲ ਅਸੀਂ ਸੰਬੰਧਿਤ ਆ ਨਾ, ਇੱਕ ਮਨ ਦਾ ਟਿਕਾਅ ਵੀ ਆਉਂਦਾ ਹੈ ਨਾ।
ਟਿਕਾ ਆ ਗਿਆ ਤੇ ਫਿਰ ਮਨ ਜੀਤੇ ਮਨ ਜਗਜੀਤ ਹੋ ਗਈ ਗੱਲ।
ਹਾਂ, ਬਸ ਮਨ ਉਹੀ। ਹਾਂਜੀ ਹਾਂਜੀ ਬਿਲਕੁਲ।
ਹਾਂ
ਤੁਸੀਂ ਗੱਲ ਕੀਤੀ ਨਾ ਡਾਕਟਰ ਅਬਦੁਲ ਕਲਾਮ ਸਾਹਿਬ ਹੁਣਾਂ ਦੀ ਨਾ, ਉਹਨਾਂ ਨੇ ਬੜੀਆਂ ਸੋਹਣੀਆਂ ਇਹੋ ਜਿਹੀਆਂ ਕੋਟਸ, ਬਹੁਤ ਸਾਰੀਆਂ ਇਹੋ ਜਿਹੀਆਂ ਲਾਈਨਸ ਵੀ ਦਿੱਤੀਆਂ ਹੋਈਆਂ ਨੇ ਜਿਹੜੀਆਂ ਕਿ ਵੈਸੇ ਹੀ ਮੋਟੀਵੇਸ਼ਨ ਦਿੰਦੀਆਂ ਨੇ।
ਜੀ ਜੀ।
ਜਿਵੇਂ ਉਹ ਕਹਿੰਦੇ ਹੁੰਦੇ ਕਿ ਸਵੇਰੇ ਉੱਠ ਕੇ 5 ਲਾਈਨਾਂ ਆਪਣੇ ਆਪ ਨੂੰ ਜ਼ਰੂਰ ਬੋਲੋ। ਉਹ ਲਾਈਨਾਂ ਕੀ ਹੁੰਦੀਆਂ ਵੇ ਕਿ ਮੈਂ ਬੈਸਟ ਹਾਂ, ਮੈਂ ਅੱਜ ਦਾ ਦਿਨ ਮੇਰਾ ਹੈ, ਮੇਰਾ ਪਰਮਾਤਮਾ ਮੇਰੇ ਨਾਲ ਹੈ, ਮੈਂ ਸਭ ਕੁਝ ਕਰ ਸਕਦਾ ਹਾਂ।
ਹੂੰ ਹੂੰ ਹੂੰ।
ਇੱਦਾਂ ਦੀਆਂ ਬਹੁਤ ਸਾਰੀਆਂ ਲਾਈਨਾਂ ਉਹ ਕਹਿੰਦੇ ਸਵੇਰੇ ਉੱਠ ਕੇ ਆਪਣੇ ਆਪ ਨੂੰ ਬੋਲੋ, ਤੁਹਾਨੂੰ ਆਪਣੇ ਆਪ ਐਨਰਜੀ ਆਊਗੀ, ਤੁਸੀਂ ਆਪਣੇ ਆਪ ਉੱਠ ਕੇ ਭੱਜ ਭੱਜ ਕੇ ਆਪਣਾ ਕੰਮ ਕਰੋਗੇ।
ਬਿਲਕੁਲ ਜੀ ਜੱਸੀ ਜੀ, ਤੁਸੀਂ ਬਹੁਤ ਬੈਸਟ ਹੋ। ਤੇ ਹੁਣ ਆਪਾਂ ਭੱਜ ਭੱਜ ਕੇ ਆਪਾਂ ਆਪਣੀ ਬੇਬੇ ਦੇ ਢਾਬੇ ਤੇ ਚੱਲਦੇ ਆ।
ਜਾਣਾ ਹੀ ਪੈਣਾ ਜੀ, ਟਾਈਮ ਹੋਇਆ ਪਿਆ ਜੀ। ਚਲੋ ਜੀ ਜੋਗੀ ਜੀ, ਸਾਡੇ ਨਾਲ ਜੁੜਨ ਦੀ ਬਹੁਤ ਬਹੁਤ ਸ਼ੁਕਰੀਆ ਜੀ।
ਸ਼ੁਕਰੀਆ ਤੁਹਾਡਾ ਵੀ ਜੀ।
ਦਰਸ਼ਕੋ, ਸਾਨੂੰ ਕਈ ਵਾਰ ਲੱਗਦਾ ਹੁੰਦਾ ਕਿ ਸਾਡਾ ਮਨ, ਸਾਡਾ ਦਿਲ ਨਹੀਂ ਲੱਗਦਾ, ਪਰ ਇਹ ਸਿਰਫ ਸਾਡਾ ਵਹਿਮ ਹੁੰਦਾ ਹੈ। ਜੇਕਰ ਅਸੀਂ ਭੂਤਕਾਲ ਤੇ ਭਵਿੱਖ ਨੂੰ ਛੱਡ ਕੇ ਵਰਤਮਾਨ ਵਿੱਚ ਜਿਉਣ ਲੱਗ ਜਾਈਏ ਤੇ ਮੈਨੂੰ ਲੱਗਦਾ ਕਦੀ ਵੀ ਮਨ ਦਿਲ ਉਦਾਸ ਨਹੀਂ ਹੋਏਗਾ। ਸੋ ਹੱਸਦੇ ਵਸਦੇ ਰਹੋ, ਖੁਸ਼ੀਆਂ ਮਨਾਉਂਦੇ ਰਹੋ। ਬਹੁਤ ਬਹੁਤ ਸ਼ੁਕਰੀਆ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.